ਲੋ ਜੀ, ਅੱਜ ਆਪਣੇ ਟੂਰ ਦਾ, ਲੇਹ ਲੱਦਾਖ ਦੇ ਟੂਰ ਦਾ ਪਹਿਲਾ ਦਿਨ ਸੀ ਤੇ ਪਹਿਲੇ ਦਿਨ ਹੀ ਬਹੁਤ ਵੱਡਾ ਪੰਗਾ ਪੈ ਗਿਆ। ਇਸ ਢਾਬੇ ਤੇ ਮੈਨੂੰ ਬੈਠਿਆਂ ਨੂੰ ਘੱਟੋ ਘੱਟ 4 ਘੰਟੇ ਹੋ ਗਏ ਤੇ ਕਿਸੇ ਪਾਸਿਓਂ
ਓਏ, ਉਹਨੂੰ ਪੈਸੇ ਤਾਂ ਦੇ ਦਈਏ।
ਵੀ ਜੇ ਮਾੜੇ ਮੋਟੇ ਚੱਕਰ ਚੁੱਕਰ ਲਾਉਣੇ ਪੈ ਗਏ ਉਹਨਾਂ ਪਰਾਂ, ਉਹਦੇ ਨਾਲ ਆਪਾਂ ਨੇੜੇ ਤੇੜੇ ਪਹੁੰਚ ਜਾਂਗੇ, ਪਰ ਅੱਗੇ ਨਹੀਂ ਜਾ ਸਕਦੇ। ਆਪਾਂ ਨੂੰ ਘੱਟੋ ਘੱਟ ਬਣ ਗਿਆ ਹੋਣਾ। ਉਹਨਾਂ ਨੇ ਕੋਈ ਗਾਹਾਂ ਦੀ ਗਾਹਾਂ ਫੋਨ ਕਰਕੇ ਲਿੰਕ ਕੱਢ ਲਿਆ ਹੋਣਾ। ਫਿਰ ਮੈਨੂੰ ਦੇਖ ਕੇ ਨਾ ਉਹ ਪਰੇ ਜਾ ਜਾ ਕੇ ਗੱਲਾਂ ਕਰਨ ਲੱਗ ਗਏ ਵੀ ਇਹਨੂੰ ਸੁਣ ਨਾ ਜਾਵੇ ਵੀ ਸਾਡਾ। ਸਵੇਰ ਦਾ ਟਾਈਮ ਆ ਜੀ 9 ਕੁ ਵਜੇ ਦਾ ਤੇ ਇਸ ਟਾਈਮ ਆਪਾਂ ਖੜ੍ਹੇ ਆ ਜੀ ਮਨਾਲੀ ਦੇ ਵਿੱਚ। ਮੋਟਰਸਾਈਕਲਾਂ ਦੇ ਉੱਤੇ ਸਮਾਨ ਆਪਾਂ ਬੰਨ੍ਹ ਲਿਆ ਤੇ ਇਹ ਵਾਲਾ ਜੀ ਸਾਹਮਣੇ ਆਪਣਾ ਹੋਮ ਸਟੇ ਤੇ ਇਹਦੇ ਵਿੱਚ ਆਪਾਂ ਡੋਰਮੈਟਰੀ ਲਈ ਸੀ। ਇਧਰਲੇ ਪਾਸੇ ਨਾਮ ਲਿਖਿਆ ਹੋਇਆ ਦਾ ਬੰਕਰਸ ਅ ਬੁਟੀਕ ਹੋਸਟਲ, ਠੀਕ ਆ। booking.com ਤੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਹੋਸਟਲ, ਇਹੋ ਜਿਹੇ ਬੰਕਰ ਤੁਹਾਨੂੰ ਆਮ ਮਿਲ ਜਾਣਗੇ, ਖਾਸ ਕਰਕੇ ਮਨਾਲੀ ਦੇ ਵਿੱਚ। ਫੈਮਲੀਆਂ ਵਾਸਤੇ ਨਹੀਂ ਇਹ ਚੀਜ਼ਾਂ ਹੁੰਦੀਆਂ, ਇਹ ਹੁੰਦੀਆਂ ਨੇ ਸਾਡੇ ਵਰਗੇ ਜਿਹੜੇ ਸੋਲੋ ਘੁੰਮਦੇ ਨੇ ਜਾਂ ਫਿਰ ਮੁੰਡੇ ਖੁੰਡਿਆਂ ਵਾਸਤੇ। ਫੈਮਲੀਆਂ ਨੂੰ ਤਾਂ ਮਨਾਲੀ ਦੇ ਵਿੱਚ ਕਮਰੇ ਲੈਣੇ ਪੈਣਗੇ ਤੇ ਕਮਰਿਆਂ ਵਾਲਾ ਮਨਾਲੀ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਬੁਰਾ ਹਾਲ ਆ ਯਾਰ। ਹੁਣੇ ਹੁਣੇ ਮੀਂਹ ਪੈ ਕੇ ਹਟਿਆ ਤੇ ਥੋੜ੍ਹੀ ਜਿਹੀ ਬੱਦਲਵਾਈ ਵੀ ਹੋਈ ਹੋਈ ਆ। ਇੰਟਰਨੈਟ ਦੇ ਉੱਤੇ ਆਪਾਂ ਚੈੱਕ ਕੀਤਾ ਸੀ, ਕੋਈ ਜ਼ਿਆਦਾ ਮੀਂਹ ਨਹੀਂ ਦਿਖਾਇਆ। ਆਹ ਲੱਗੇ ਹੋਏ ਨੇ ਇੱਧਰਲੇ ਪਾਸੇ ਜੀ ਸੇਬਾਂ ਦੇ ਬੂਟੇ ਤੇ ਇੱਥੋਂ ਦੇ ਲੋਕ ਜਾਂ ਇੱਥੋਂ ਦੇ ਕੇਅਰ ਟੇਕਰਾਂ ਨੇ ਕਿਹਾ ਬਈ ਐਤਕੀ ਮੌਸਮ ਥੋੜ੍ਹਾ ਜਿਹਾ ਸਹੀ ਨਹੀਂ ਹੈਗਾ, ਬਰਫਾਂ ਵੀ ਲੇਟ ਪਈਆਂ ਨੇ, ਤਾਂ ਕਰਕੇ ਹਜੇ ਤੱਕ ਜਿਹੜਾ ਸੇਬ ਆ ਨਾ ਉਹ ਚੰਗੀ ਤਰ੍ਹਾਂ ਪੁੰਗਰਿਆ ਨਹੀਂ ਹੈਗਾ। ਵੈਸੇ ਤਾਂ ਸਤੰਬਰ ਮਹੀਨੇ 'ਚ ਬਣਦਾ, ਪਰ ਕਹਿੰਦੇ ਵੈਸੇ ਵੀ ਇਹ ਸੇਬ ਜਿਹੜਾ ਹੈਗਾ ਸੀ ਨਾ ਦਰਖਤ, ਚਾਹੇ ਕੱਚੇ ਸੇਬ ਸੀ, ਉਹ ਬੂਟਾ ਭਰ ਜਾਂਦਾ ਸੀ। ਹਜੇ ਤੱਕ ਕਹਿੰਦੇ ਬੂਟਾ ਭਰਿਆ ਵੀ ਨਹੀਂ ਹੈਗਾ, ਛੋਟੇ ਛੋਟੇ ਲੱਗੇ ਹੋਏ ਨੇ ਤੇ ਦੇਖਦੇ ਆਂ, ਨਹੀਂ ਪਤਾ ਕਹਿੰਦੇ ਸਤੰਬਰ ਤੋਂ ਗਾਹਾਂ ਅਕਤੂਬਰ 'ਚ ਗੱਲ ਜਾ ਵੜੇ। ਤੇ ਇਧਰਲੇ ਪਾਸੇ ਭਾਈ ਸਾਰਾ ਇਹਨਾਂ ਦਾ ਹੋਟਲ ਬਣਿਆ ਹੋਇਆ, ਠੀਕ ਆ। ਪਰਸਨਲ ਕਮਰੇ ਵੀ ਮਿਲ ਜਾਂਦੇ ਨੇ, ਜੇ ਡੋਰਮੈਟਰੀ ਲੈਣੀ ਆ ਤਾਂ ਡੋਰਮੈਟਰੀ ਵੀ ਮਿਲ ਜਾਂਦੀ ਆ। ਇਧਰਲੇ ਪਾਸੇ ਕਿਚਨ ਆ, ਪਰੌਂਠੇ ਖਾਧੇ ਨੇ ਸਵੇਰੇ, ਬਹੁਤ ਸਵਾਦ ਸੀ ਮਾਹੌਲ। ਤੇ ਇਧਰਲੇ ਪਾਸੇ ਭਾਈ ਤੁਸੀਂ ਸ਼ਾਮ ਨੂੰ ਬਹਿ ਕੇ ਇੱਥੇ ਜੇ ਚਿੱਲ ਕਰਨਾ ਤਾਂ ਚਿੱਲ ਵੀ ਕਰ ਸਕਦੇ ਹੋ, ਤੀਆਂ ਵਾਲਾ ਤਿਉਹਾਰ ਵੀ ਮਨਾ ਸਕਦੇ ਹੋ, ਪੀਂਘਾਂ ਵੀ ਝੂਟ ਸਕਦੇ ਹੋ, ਠੀਕ ਹੈ। ਸੋਹਣਾ ਮਾਹੌਲ ਆ। ਤੇ ਨਾਮ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ, ਬੰਕਰਜ਼ ਵਰਮਾ। booking.com ਤੇ ਤੁਸੀਂ ਬੁੱਕ ਕਰ ਲਿਓ। ਵਾਈਫਾਈ ਵੀ ਸਾਰਾ ਕੁਝ ਫ੍ਰੀ ਆ ਭਾਈ ਇੱਥੇ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਬੈਠੇ ਹਾਂ ਜੀ ਮਨਾਲੀ ਦੇ ਵਿੱਚ ਤੇ ਫਿਲਹਾਲ ਅਸੀਂ ਇੱਥੋਂ ਤੁਰਨ ਲੱਗੇ ਹਾਂ ਤੇ ਅਪਡੇਟ ਦੇ ਦਈਏ ਭਾਈ। ਤੇ ਅੱਜ ਸਾਡੀ ਚੰਨੀ ਦੇ ਨਾਲ ਆਖਰੀ ਸਾਡੀ ਮੁਲਾਕਾਤ ਆ ਇਸ ਸਫ਼ਰ ਦੀ। ਵੈਸੇ ਤਾਂ ਮਿਲਦੇ ਗਿਲਦੇ ਰਹਾਂਗੇ ਤੇ 10 ਤਰੀਕ ਹੋ ਗਈ, 10 ਤਰੀਕ ਨੂੰ ਸਵੇਰੇ 10 ਕੁ ਵਜੇ ਦਾ ਟਾਈਮ ਆ।
11 ਦਿਨ ਦੀ।
ਹਾਂ, ਤੇ ਅਸੀਂ ਇਹ ਮੈਨੂੰ ਮਿਲ ਗਿਆ ਸੀ 31 ਤਰੀਕ ਨੂੰ, ਹਨਾ? 31 ਤੋਂ ਲੈ ਕੇ ਅੱਜ ਕਿੰਨੀ ਡੇਟ ਆ?
31 ਨੂੰ, ਹਾਂ। 10 ਹੋ ਗਏ।
10, 31 ਤੋਂ ਲੈ ਕੇ 10 ਤਰੀਕ ਤੱਕ ਅਸੀਂ 10 11 ਦਿਨ ਇਕੱਠੇ ਰਹੇ ਹਾਂ। ਚੰਨੀ ਨੇ ਜਾਣਾ ਅੱਜ ਭਾਈ ਰੋਪੜ ਨੂੰ, ਕਿਉਂਕਿ ਮੌਜੂਦਾ MP ਨੇ ਇਹਦੇ ਸਾਰਾ ਹਿਸਾਬ ਕਿਤਾਬ ਇਹਨਾਂ ਨੇ ਦੇਖਣਾ, ਸਹੁੰ ਚੁੱਕ ਸਮਾਗਮ ਤੇ ਜਾਣਾ।
ਸਹੁੰ ਚੁੱਕ ਸਮਾਗਮ।
ਤੇ ਮੈਂ ਚੱਲਿਆ ਜੀ ਇੱਥੋਂ ਲੇਹ ਵਾਲੇ ਪਾਸੇ, ਕਿਉਂਕਿ ਸਪੀਤੀ ਯਾਰ ਬਹੁਤ ਛੋਟਾ ਜਿਹਾ ਸੀ, 12 13 14 ਦਿਨਾਂ 'ਚ ਖਤਮ ਹੋ ਗਿਆ, ਪਤਾ ਵੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ।
ਕਿਉਂਕਿ ਹੁਣ ਥੋੜ੍ਹਾ ਜਿਹਾ ਆਪਾਂ ਲੇਹ ਕਰਾਂਗੇ। ਲੇਹ ਆਪਾਂ ਪਹਿਲਾਂ ਵੀ ਘੁੰਮੇ ਹੋਏ ਆ, ਪਰ ਐਤਕੀ ਜਿਹੜਾ ਲੇਹ ਕਰਾਂਗੇ ਨਾ ਆਪਾਂ ਨਵੇਂ ਤਰੀਕੇ ਨਾਲ ਕਰਾਂਗੇ। ਸ਼ਾਇਦ ਉਹ ਸੜਕਾਂ ਦੇ ਉੱਤੇ, ਉਹ ਪਾਸਾਂ ਦੇ ਉੱਤੇ ਕੋਈ ਗਿਆ ਨਾ ਹੋਵੇ ਜਿੱਥੇ ਆਪਾਂ ਐਤਕੀ ਜਾਵਾਂਗੇ। ਤੇ ਇਹੀ ਆ ਬਸ ਅਪਡੇਟ, ਹਨਾ, ਹੋਰ ਤਾਂ ਕੀ ਕਹਿਣਾ। ਬਾਕੀ ਇਹ ਹੁੰਦਾ ਵੀ ਹੁਣ ਮੇਰਾ ਜੀਅ ਨਹੀਂ ਕਰ ਰਿਹਾ ਇਕੱਲੇ ਘੁੰਮਣ ਦਾ। ਇਹੀ ਇੱਕ ਪ੍ਰੋਬਲਮ ਹੁੰਦੀ ਹੈ ਵੀ ਜਦੋਂ ਮੈਂ ਕਿਸੇ ਦੇ ਸਾਥ ਨਾਲ ਘੁੰਮਣ ਲੱਗ ਜਾਂਦਾ, ਹੁਣ ਅਸੀਂ ਫੋਟੋਆਂ ਵੀ ਖਿੱਚਦੇ ਹਾਂ, ਰੀਲਾਂ ਵੀ ਬਣਾਉਂਦੇ ਹਾਂ, ਹਨਾ, ਗੱਲਾਂ ਬਾਤਾਂ, ਇਕੱਠੇ ਖਾਧੇ ਪੀਤੇ, ਤਾਂ ਜੀਅ ਜਿਹਾ ਲੱਗਿਆ ਹੋਇਆ ਸੀ। ਹੁਣ ਫਿਰ ਜਿਵੇਂ ਘਰੋਂ ਤੁਰਦਾ ਮੈਂ ਨਵਾਂ ਨਵਾਂ, ਹਨਾ, ਜਦੋਂ ਸਫ਼ਰ ਸ਼ੁਰੂ ਕਰਦੇ ਹਾਂ ਡੇਢ ਦੋ ਮਹੀਨੇ ਬਾਅਦ, ਜਿਹੜਾ ਪਹਿਲੇ 2-3 ਦਿਨ ਫੀਲ ਹੁੰਦਾ ਉਹੀ ਕੰਮ ਹੁਣ ਫੇਰ ਫੀਲ ਹੋਣਾ। ਤੇ ਅੱਜ ਮੈਨੂੰ ਇਕੱਲੇ ਨੂੰ ਘੁੰਮਣਾ ਪੈਣਾ, ਦੇਖਦੇ ਹਾਂ ਕਿੱਥੇ ਕੁ ਤੱਕ ਪਹੁੰਚਦੇ ਹਾਂ।
ਇਹ 2 ਦਿਨ ਘਰੇ ਘਰੇ ਲਾਏ ਆਉਂਦੇ ਆ, ਅੱਜ ਚੱਲਦੇ ਆ।
ਨਾ ਨਾ, ਫੇਰ ਤਾਂ ਨਹੀਂ ਮੁੜਦੇ ਜੇ ਘਰੇ ਜਾ ਵੜੇ।
ਰੋਪੜ ਲਾਇਆ ਆਇਓ, 5 ਘੰਟੇ ਦਾ ਬਾਤ ਆ।
ਨਾ ਨਾ, ਨਹੀਂ ਨਹੀਂ, ਫੇਰ ਨਹੀਂ ਮੈਂ MP ਸਾਹਿਬ ਮੁੜਿਆ ਜਾਣਾ, ਫੇਰ ਸਹੁੰ ਚੁੱਕ ਸਮਾਗਮ 'ਚ ਲੇਟ ਹੋ ਜਾਂਗੇ।
ਇੱਕ ਵਾਰ ਤੁਸੀਂ ਵੀ ਆ ਜਾਓ ਨਾ, ਸਹੁੰ ਚੁੱਕ ਸਮਾਗਮ ਚ ਆ ਜਾਓ।
ਤੇ ਚਲੋ ਬਸ ਇਹੀ ਅਪਡੇਟ, ਹੁਣ ਦੇਖਦੇ ਹਾਂ ਕਿੱਥੇ ਕੁ ਤੱਕ ਆਪਣੀ ਅੱਜ ਦਾ ਜਰਨੀ, ਅੱਜ ਦਾ ਸਫ਼ਰ ਰਹਿੰਦਾ, ਠੀਕ ਆ। ਤੇ ਕਾਫੀ ਦਿਨਾਂ ਤੋਂ ਪ੍ਰੋਬਲਮ ਆ ਰਹੀ ਸੀ, ਕਹਿੰਦੇ ਵੀ ਆਵਾਜ਼ ਸਹੀ ਨਹੀਂ ਆ ਰਹੀ, ਆਵਾਜ਼ ਸਹੀ ਨਹੀਂ ਆ ਰਹੀ। ਤੇ ਐਤਕੀ ਆਪਾਂ ਮਾਈਕ ਵੀ ਚੇਂਜ ਕੀਤਾ, ਤੇ ਹੁਣ ਦੇਖਿਓ ਆਵਾਜ਼ ਕਿਵੇਂ ਆ ਰਹੀ ਆ। ਇਹ ਤੋਂ ਬਾਅਦ ਇਹ ਲਾਸਟ ਮਾਈਕ ਆ, ਤੇ ਇਹ ਤੋਂ ਬਾਅਦ ਗਾਂਹ ਕਿਤੇ ਮਾਈਕ ਮਿਲਣਾ ਵੀ ਨਹੀਂ, ਫਿਰ ਐਂ ਸਾਰਨਾ ਪੈਣਾ ਤੁਹਾਨੂੰ। ਠੀਕ ਆ ਸਰ?
ਇਹ ਸ਼ਾਇਦ ਮਿਲ ਜਵੇ।
ਠੀਕ ਆ ਸਰ, ਚਲੋ ਠੀਕ ਆ ਭਾਈ, ਚੰਗਾ ਭਾਈ।
ਠੀਕ ਹੈ ਜੀ। ਚੰਗਾ ਜੀ, ਮਿਲਦੇ।
ਲੋ ਜੀ, ਮੀਂਹ ਪੈਣ ਤੋਂ ਬਾਅਦ ਦੁਬਾਰੇ ਫੇਰ ਧੁੱਪ ਨਿਕਲ ਆਈ ਆ। ਤੇ ਇਹ ਆਪਾਂ ਹੋਟਲ ਮਨਾਲੀ ਤੋਂ ਬਾਹਰੋਂ ਬਾਹਰ ਲਿਆ ਸੀ। ਮਨਾਲੀ ਦੇ ਵਿੱਚ ਤਾਂ ਯਾਰ ਓਏ ਹੋਏ ਹੋਏ, ਮੈਨੂੰ ਉਹੀ ਚੇਤਾ ਆ ਜਾਂਦਾ, ਇੰਨੀ ਟ੍ਰੈਫਿਕ, ਇੰਨੀ ਭੀੜ, ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ ਸੀ ਲਾਈਨ 'ਚ ਨਾ, ਉਹ 2-2 3-3 ਘੰਟੇ ਆਪਦੇ ਹੋਟਲ 'ਚ ਨਹੀਂ ਪਹੁੰਚਣੀਆਂ ਸੀ, ਇੰਨਾ ਟ੍ਰੈਫਿਕ ਸੀ। ਤੇ ਅਸੀਂ ਇੱਥੋਂ ਬਾਹਰੋਂ ਬਾਹਰ ਲਿਆ ਸੀ, ਇਹ ਸਿੱਧੀ ਸੜਕ ਮੇਨ ਹਾਈਵੇ ਤੇ ਚੜ੍ਹ ਜੂਗੀ। ਤੇ ਮਨਾਲੀ ਇੱਥੋਂ ਹੈਗਾ ਸੀ 4 4.5 ਕਿਲੋਮੀਟਰ ਦੇ ਨੇੜੇ ਤੇੜੇ ਜਿੱਥੇ ਆਪਾਂ ਰੁਕੇ ਸੀ। ਤੇ ਮਾਈਕ ਐਤਕੀ ਆਪਾਂ ਚੇਂਜ ਕਰਤਾ, ਮਾਈਕ ਦੀ ਦੇਖ ਲਿਓ ਭਾਈ ਆਵਾਜ਼ ਕਿਵੇਂ ਆ ਰਹੀ ਆ, ਹਨਾ, ਕਿਉਂਕਿ ਵੱਡੇ ਸ਼ਹਿਰ ਦੇ ਵਿੱਚ ਹੀ ਮਾਈਕ ਮਿਲਣਾ ਸੀ, ਹੋਰ ਕਿਤੇ ਮਿਲਣਾ ਵੀ ਨਹੀਂ ਸੀ। ਚੱਲ ਚੰਗਾ ਫਿਰ, ਜਾ ਵੜ ਹੌਲੀ ਹੌਲੀ ਆਰਾਮ ਨਾਲ, ਪਹੁੰਚ ਕੇ ਫੋਨ ਕਰਦੀ।
ਓਕੇ।
ਹਾਂ, ਬਾਕੀ ਮੇਰਾ ਨੈਟਵਰਕ ਦਾ ਤਾਂ ਪਤਾ ਨਹੀਂ, ਤੈਨੂੰ ਪਤਾ ਹੀ ਹੋਣਾ ਜਿੱਥੇ ਆਊਗਾ ਨਹੀਂ ਆਊਗਾ।
ਹਾਂਜੀ ਹਾਂ।
ਜਾਈ ਜਾਂਦੇ ਨੇ ਲੋਕ ਉਹਦੇ ਮੋਟਰਸਾਈਕਲ ਵਾਲੇ, ਹਜੇ ਵੀ ਉਹ ਹਾਰਲੇ ਲਈ ਜਾਂਦਾ ਯਾਰ ਜਿਹੜਾ ਨਵਾਂ ਜਿਹਾ ਆਇਆ।
ਹਾਂ ਹਾਂ।
ਤੇ ਦੇਖ ਲੈ ਹਜੇ ਵੀ ਜ਼ਿੰਦਗੀ ਕਾ ਮੋੜ ਸਫਲ, ਇਧਰ ਕਾਮਯਾਬੀ ਹੈ, ਇਧਰ ਘਰ ਕੀ ਗਾਲੀਆਂ ਹੈ, ਕਿੱਧਰ ਜਾਣਾ ਪਸੰਦ ਕਰੋਗੇ?
ਕਰੀ ਜਾਂਦਾ ਮੀਟਿੰਗ ਕਰਕੇ। ਉਹ ਬਸ ਮੌਸਮ ਵਧੀਆ ਹੋਇਆ ਪਿਆ, ਮੈਂ ਉਹ ਮੀਂਹ ਪੈ ਰਿਹਾ, ਉਹ ਦੇਖੋ, ਉਹ ਦਿਖ ਰਿਹਾ ਹੈਗਾ।
ਹੈਂ? ਹਾਂ, ਉਧਰ ਤਾਂ ਮੀਂਹ ਆ।
ਬਸ ਠੀਕ ਆ ਫਿਰ, ਮੈਂ ਵੀ ਠੰਡ।
ਚੱਲ ਠੀਕ ਆ ਫਿਰ ਬਾਈ, ਸੀ you.
See you.
ਹਾਂ, ਕਰਦੇ ਆ ਹੁਣ ਐਡਵੈਂਚਰ, ਯੇ ਬੇਬੀ ਗੋ।
ਓਕੇ।
ਚੱਲ ਠੀਕ ਆ, ਚੰਗਾ, ਓਕੇ।
ਲਓ ਜੀ, ਚੰਨੀ ਗਿਆ ਪੰਜਾਬ ਨੂੰ ਤੇ ਬਾਬੇ ਚੱਲੇ ਪਹਾੜਾਂ ਨੂੰ। ਤੇ ਪਹਿਲਾਂ ਆਪਾਂ ਸਤਲੁਜ ਦੇ ਨਾਲ ਘੁੰਮਦੇ ਰਹੇ ਆ, ਫਿਰ ਆਪਾਂ ਸਪੀਤੀ ਦੇ ਨਾਲ ਘੁੰਮਦੇ ਰਹੇ ਆ, ਤੇ ਹੁਣ ਆਪਣਾ ਸਫ਼ਰ ਹੈਗਾ ਜੀ ਬਿਆਸ ਦਰਿਆ ਦੇ ਨਾਲ ਨਾਲ। ਠੀਕ ਆ, ਇੱਥੋਂ ਅਟਲ ਟਨਲ ਜਿਹੜੀ ਹੈਗੀ ਆ ਉਹ 20-21 ਕਿਲੋਮੀਟਰ ਦੇ ਨੇੜੇ ਤੇੜੇ ਆ। ਤੇ ਕੱਲ ਸਾਡੀ ਇਕੱਠਿਆਂ ਦਾ ਰੁਕਣ ਦਾ ਪ੍ਰੋਗਰਾਮ ਬਣ ਗਿਆ ਸੀ, ਇਸ ਕਰਕੇ 20 ਕਿਲੋਮੀਟਰ ਮੈਂ ਇੱਧਰ ਨੂੰ ਆ ਗਿਆ, ਨਹੀਂ ਮੈਂ ਉੱਧਰ ਦੀ ਉੱਧਰ ਲੰਘ ਜਾਣਾ ਸੀ। ਤੇ ਚੰਨੀ ਵੀ ਫਿਰ ਕੱਲ ਜਾਣ ਦੀ ਸਲਾਹ ਬਣਾਉਂਦਾ ਸੀ, ਫਿਰ ਸਾਡੀ ਆਪਸੀ ਸਹਿਮਤੀ ਹੋ ਗਈ, ਮੈਂ ਕਿਹਾ ਚੱਲ ਇੱਕ ਦਿਨ ਹੋਰ ਰੁਕ ਜਾਂਦੇ ਆ, ਵੀ ਚੱਲ ਕੀ ਕਰਾਂਗੇ ਹਨਾ, ਜੀ ਜਿਹਾ ਲੱਗਿਆ ਹੋਇਆ ਸੀ। ਚਲੋ ਕੋਈ ਨਾ। ਤੇ ਹੁਣ ਇੱਥੋਂ ਆਪਾਂ ਪਹਿਲਾਂ ਅਟਲ ਟਨਲ ਕ੍ਰਾਸ ਕਰਦੇ ਹਾਂ ਜੀ। ਹੁਣ ਅਟਲ ਟਨਲ ਕ੍ਰਾਸ ਕਰਨ ਦਾ ਵੀ ਯਾਰ ਪੰਗਾ ਹੀ ਆ ਇੱਕ, ਕਿਉਂਕਿ ਮੇਰੇ ਕੋਲ ਹੈਗੀ ਆ ਗੈਸ ਸਟੋਵ ਹਨਾ, ਬੁਟੇਨ ਗੈਸ ਆ ਮੇਰੇ ਕੋਲ। ਹੁਣ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਅਟਲ ਟਨਲ ਦੇ ਵਿੱਚ, ਇਹਨਾਂ ਦੀ ਐਂਟਰੀ ਨਹੀਂ ਹੈਗੀ ਹਨਾ। ਤੇ ਹੁਣ ਮੈਨੂੰ ਐ ਵੀ ਜੇ ਬੈਗ ਬੂਗ ਖੁਲਾ ਕੇ ਚੈੱਕ ਕਰ ਲਿਆ ਤਾਂ ਪੰਗਾ ਪੈ ਜਾਊਗਾ। ਵੈਸੇ ਤਾਂ ਮੇਰੀ ਵੀ ਗਲਤੀ ਆ, ਲੈ ਕੇ ਨਹੀਂ ਜਾਣਾ ਚਾਹੀਦਾ, ਪਰ ਉਹ ਚੀਜ਼ਾਂ ਸੇਫ ਹੀ ਨੇ ਉਹ, ਪਰ ਰੂਲ is rule. ਪਰ ਇਹਨਾਂ ਨੇ ਲਿਖਿਆ ਵੀ ਕਿਤੇ ਨਹੀਂ ਹੋਇਆ ਹਨਾ, ਸੁਣੀਆਂ ਸੁਣਾਈਆਂ ਗੱਲਾਂ ਨੇ ਵੀ ਬੋਰਡ ਕਿਤੇ ਨਹੀਂ ਲੱਗਿਆ ਹੋਇਆ। ਜਿਵੇਂ ਆਹ ਮੇਰੇ ਸਾਈਡਾਂ ਤੇ ਹੁਣ ਜੈਰੀ can ਟੰਗੇ ਹੋਏ ਨੇ ਐਕਸਟਰਾ ਪੈਟਰੋਲ ਵਾਲੇ, ਇਹਨਾਂ ਦੇ ਵਿੱਚ ਆਪਾਂ ਐਕਸਟਰਾ ਪੈਟਰੋਲ ਲੈ ਕੇ ਵੀ ਟਨਲ ਦੇ ਵਿੱਚ ਦੀ ਨਹੀਂ ਲੰਘ ਸਕਦੇ। ਠੀਕ ਹੈ ਜੀ, ਇੱਥੋਂ 4 ਕਿਲੋਮੀਟਰ ਪਿੰਡ ਆਊਗਾ, ਉਸ ਪਿੰਡ ਦਾ ਨਾਮ ਹੈਗਾ ਜੀ ਕੋਠੀ। ਬਾਕੀ ਤੁਹਾਨੂੰ ਟਨਲ ਦੇ ਵਿੱਚ ਪਹੁੰਚ ਕੇ ਦੱਸਦੇ ਹਾਂ ਗੱਲਾਂ ਬਾਤਾਂ। ਉੱਪਰ ਲਿਖਿਆ ਹੋਇਆ ਜੀ ਸਲਾਂਗ ਵੈਲੀ, ਅਟਲ ਟਨਲ, ਦਾਰਚਾ, ਸਰਚੂ, ਲੇਹ 423 ਕਿਲੋਮੀਟਰ। ਵੈਸੇ ਆਪਾਂ ਲੇਹ ਹਜੇ ਪਹੁੰਚਦੇ ਨਹੀਂ, ਆਪਾਂ ਕੋਈ ਨਵਾਂ ਵਿੰਗ ਵਲ ਪਾਵਾਂਗੇ। ਆਪਦੇ ਵੱਲੋਂ ਮੈਂ ਬਹੁਤ ਸੋਹਣੀਆਂ ਸੋਹਣੀਆਂ ਤੇ ਤਕੜੀਆਂ ਤਕੜੀਆਂ ਸਕੀਮਾਂ ਲਾਈਆਂ ਨੇ, ਦੇਖਦੇ ਆ ਰੱਬ ਕਿੱਥੇ ਪੂਰੀ ਪਾਉਂਦਾ। ਬਾਕੀ ਮਨਾਲੀ ਦੇ ਵਿੱਚ ਤੁਹਾਨੂੰ ਕੱਲ ਵੀ ਦੱਸਿਆ ਸੀ ਭਾਈ, ਟੂਰਿਸਟ ਬਹੁਤ ਜ਼ਿਆਦੇ ਆ। ਠੀਕ ਆ, ਜਿੱਥੇ ਅਸੀਂ ਹੋਟਲ 'ਚ ਰੁਕੇ ਆ ਸਾਨੂੰ 900 ਰੁਪਏ ਦੇ ਵਿੱਚ ਬੰਕਰ ਬੈੱਡ ਮਿਲ ਗਿਆ ਸੀ, ਠੀਕ ਆ, ਡੋਰਮੈਟਰੀ ਟਾਈਪ। ਵੈਸੇ ਇੱਥੇ ਵੀ ਕਮਰਾ 2000 2500 ਤੋਂ ਸਟਾਰਟਿੰਗ ਆ ਅੱਜ ਦੀ ਡੇਟ ਦੇ ਵਿੱਚ। ਤੇ ਚਲੋ ਯਾਰ, ਹੁਣ ਪਤਾ ਨਹੀਂ ਕਿਉਂ ਹਨਾ ਆਪਾਂ ਸਾਰੇ ਮਨਾਲੀ ਹੀ ਆਈ ਜਾਂਦੇ ਆ ਵਾਰੀ ਵਾਰੀ ਯਾਰ, ਇੰਨੀ ਦੁਨੀਆ ਪਈ ਆ, ਕਿੰਨਾ ਕੁਝ ਤੁਹਾਨੂੰ ਦਿਖਾਤਾ ਆਪਾਂ ਹਨਾ, ਵੀ ਕਿਤੇ ਹੋਰ ਜਾ ਵੜੀਏ। ਚੱਲ ਕੋਈ ਨਾ। ਹੁਣ ਆਪਾਂ ਪਹੁੰਚ ਗਏ ਆ ਜੀ ਸੋਲਾਂਗ ਵੈਲੀ, ਤੇ ਸਵੇਰੇ ਹੀ ਦੇਖ ਲਓ ਇੱਥੇ ਕਿੰਨੇ ਟੂਰਿਸਟ ਆਏ ਹੋਏ ਨੇ। ਕੁਦਰਤੀ ਮੌਸਮ ਅੱਜ ਵਧੀਆ ਹੋ ਗਿਆ। ਵੈਸੇ ਮਨਾਲੀ ਧੁੱਪ ਦੇ ਵਿੱਚ ਨਾ ਗਰਮੀ ਲੱਗਦੀ ਜੇ ਆਪਾਂ ਧੁੱਪ 'ਚ ਖੜੇ ਆ। ਅੱਜ ਬੱਦਲਵਾਈ ਜੀ ਹੋ ਗਈ, ਹਵਾ ਜੀ ਚੱਲੀ ਜਾਂਦੀ ਆ ਤੇ ਲੋਕ ਵਧੀਆ ਦੂਰੋਂ ਨੇੜੋਂ ਇੰਜੋਏ ਕਰਨ ਆਏ ਹੋਏ ਨੇ। ਸੋਲਾਂਗ ਵੈਲੀ ਮਨਾਲੀ ਦੇ ਨੇੜੇ ਸਭ ਤੋਂ ਜ਼ਿਆਦਾ ਤਕੜਾ ਇੱਕ ਟੂਰਿਸਟ ਪੁਆਇੰਟ ਆ, ਟੂਰਿਸਟ ਅਟਰੈਕਸ਼ਨ ਪੁਆਇੰਟ ਕਹਿ ਸਕਦੇ ਹੋ। ਇੱਥੇ ਬਹੁਤ ਤਕੜੀਆਂ ਤਕੜੀਆਂ ਇੱਥੇ ਐਕਟੀਵਿਟੀਆਂ ਹੁੰਦੀਆਂ ਨੇ, ਜਿਹੜੀਆਂ ਬਰਫ਼ ਦੇ ਉੱਤੇ ਵੀ ਤੁਸੀਂ ਸਕੀਇੰਗ ਕਰ ਸਕਦੇ ਹੋ ਹਨਾ। ਸਨੋ ਮੋਬਾਈਲ ਹੁੰਦੀ ਹੈ ਇੱਕ ਐਪਲੀਕੇਸ਼ਨ, ਐਪਲੀਕੇਸ਼ਨ ਕਹੀ ਜਾਂਦੇ ਐਕਟੀਵਿਟੀ, ਜ਼ਿਪ ਲਾਈਨ ਹੋ ਗਿਆ, ਟਿਊਬ ਸਲਾਈਡ ਹੋ ਗਿਆ। ਟਿਊਬ ਸਲਾਈਡ ਉਹ ਹੁੰਦੀ ਹੈ ਯਾਰ ਜਿਹਦੇ ਵਿੱਚ ਤੁਸੀਂ ਉਹਦੇ ਵਿੱਚ ਬਹਿ ਕੇ ਜਾ ਸਕਦੇ ਹੋ ਆਪਣੀ।
ਆਪਣੇ ਟਰੱਕ ਦੀ ਟਿਊਬ ਦੇ ਵਿੱਚ ਬਹਿ ਕੇ ਤੁਸੀਂ ਬਰਫ਼ ਤੇ ਤਿਲਕਣਾ ਹੁੰਦਾ, ਉਹਨੂੰ ਟਿਊਬ ਸਲਾਈਡਿੰਗ ਕਹਿੰਦੇ ਨੇ। ਉਹ ਸਾਰਾ ਕੁਝ ਤੁਸੀਂ ਇੱਥੇ ਕਰ ਸਕਦੇ ਹੋ, ਬਹਿ ਕੇ ਵੀ ਘੁੰਮ ਸਕਦੇ ਹੋ ਮਿਰਜੇ ਦੀਆਂ ਬੱਕੀਆਂ ਲੈ ਕੇ। ਸਲਾਂਗ ਵੈਲੀ ਦੇ ਵਿੱਚ ਪੂਰਾ ਤਾਮਾ ਜਾਮਾ ਵਧੀਆ ਲੈਵਲ ਤੇ ਹੈ। ਜੇ ਇਸ ਟਾਈਮ ਮੈਂ ਗੱਲ ਕਰਾਂ ਨਾ, ਇੱਥੇ ਘੱਟੋ ਘੱਟ 5 ਤੋਂ 6 ਹਜ਼ਾਰ ਬੰਦਾ ਫਿਰਦਾ ਹੋਣਾ ਘੁੰਮਦਾ। ਉਹ ਪਿਛਲੇ ਪਾਸੇ ਗਰਾਊਂਡ ਆ ਤੇ ਉਹ ਦੇਖੋ ਬੋਤੇ ਬੂਤੇ ਖੜੇ ਨੇ, ਖੱਚਰ ਖੜੇ ਨੇ, ਹਨਾ। ਉਹ ਸਾਹਮਣੇ ਰੋਪ ਵੇ ਜਾ ਰਹੀ ਆ, ਖਾਸੀ ਉੱਚੀ ਆ ਯਾਰ ਇਹ ਤਾਂ, ਹਨਾ। ਤੇ ਛੱਲੀਆਂ, ਬਹੁਤ ਕੁਛ ਆ ਬਾਈ ਸਲਾਂਗ ਵੈਲੀ। ਕੱਲ ਅਸੀਂ ਸ਼ਾਮ ਜਿਹੇ ਨੂੰ ਟੱਪੇ ਆ ਇੱਥੋਂ, ਤੁਹਾਨੂੰ ਕੱਲ ਵਾਲੇ ਵਲੌਗ 'ਚ ਵੀ ਦਿਖਾਇਆ ਸੀ ਆਪਾਂ। ਤੇ ਉਹ ਸਾਹਮਣੇ ਗਰਾਊਂਡ ਆ। ਇਸ ਗਰਾਊਂਡ ਦੇ ਵਿੱਚ ਅੱਜ ਤੋਂ ਅਸੀਂ 4-5 ਸਾਲ ਪਹਿਲਾਂ ਵੀ ਆਏ ਸੀ, ਉਦੋਂ ਇੱਥੇ ਵੀ ਬਰਫ਼ ਨਹੀਂ ਹੈਗੀ ਸੀ, ਅੱਜ ਵੀ ਨਹੀਂ ਹੈਗੀ ਵੈਸੇ। ਨਹੀਂ ਫਿਰ ਇਹ ਸਾਰੀ ਜਿਹੜੀ ਘਾਟੀ ਆ ਨਾ, ਇਹ ਬਰਫ਼ ਨਾਲ ਭਰ ਜਾਂਦੀ ਆ। ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਅਟਲ ਟਨਲ ਇੱਥੋਂ ਰਹਿ ਗਈ ਜੀ 2 ਕਿਲੋਮੀਟਰ ਦੇ ਨੇੜੇ ਤੇੜੇ। ਤੇ ਚਲੋ 9 ਕਿਲੋਮੀਟਰ ਦਾ ਮੀਂਹ ਤੋਂ ਬਚਾਂਗੇ, ਕਿਉਂਕਿ ਅਟਲ ਟਨਲ ਦੀ ਜਿਹੜੀ ਲੈਂਥ ਆ ਉਹ 9 ਕਿਲੋਮੀਟਰ ਦੀ ਆ। ਕੀ ਪਤਾ ਉੱਪਰਲੇ ਪਹਾੜਾਂ ਤੇ ਜਾ ਕੇ ਮੀਂਹ ਨਾ ਪੈਂਦਾ ਹੋਵੇ। ਮਨਾਲੀ ਦੇ ਮੌਸਮ ਦਾ ਕੋਈ ਭਰੋਸਾ ਨਹੀਂ, ਕਦੋਂ ਇੱਥੇ ਕੀ ਹੋ ਜੇ। ਤੇ ਤੁਸੀਂ ਵੀ ਕਦੇ ਘੁੰਮਣ ਆਉਣੇ ਹੋ ਤਾਂ ਹਮੇਸ਼ਾ ਵੈਦਰ ਕੰਡੀਸ਼ਨ ਚੈੱਕ ਕਰਕੇ ਆਓ। ਇਹ ਤਾਂ ਮੇਰੀ ਹਰੇਕ ਬੰਦੇ ਨੂੰ ਸਲਾਹ ਭਾਈ, ਕਿਉਂਕਿ ਅਸੀਂ ਨਿੱਤਰ ਬੰਦਿਆਂ ਨੂੰ ਮਿਲਦੇ ਆ, ਹਨਾ, ਪੰਜਾਬ ਦੇ ਬੰਦਿਆਂ ਨੂੰ ਵੀ ਮਿਲਦੇ ਆ ਜਿਹੜੇ ਇਧਰਲੇ ਪਾਸੇ ਘੁੰਮਣ ਆਏ ਹੁੰਦੇ ਨੇ। ਹੁਣ ਸਾਡਾ ਤਾਮਾ ਜਾਮਾ ਹੈਗਾ ਲੰਬਾ, ਅਸੀਂ ਤਾਂ ਜੱਦੇ ਘਰੋਂ ਨਿਕਲਣਾ, ਇੱਕ ਉਹਦੇ ਨਾਲ ਮੀਂਹ ਪੈਂਦਾ ਹੋਵੇ ਤੇ ਇੱਕ ਜਿਹੜੀਆਂ ਥਾਵਾਂ ਮਨਾਲੀ ਵਰਗੀਆਂ ਥਾਵਾਂ ਨੇ, ਇੱਕ ਇਹ ਥਾਂ ਦੇ ਉੱਤੇ ਮੀਂਹ ਦਾ ਚੈੱਕ ਕਰਦੇ ਹੁੰਦੇ ਆ। ਨਹੀਂ ਸਾਰੇ ਬੰਦੇ ਘਰੋਂ ਹੀ ਨਿਕਲੇ ਆਉਂਦੇ ਨੇ, ਫਿਰ ਰਾਹ ਦੇ ਵਿੱਚ ਮੀਂਹ ਮਿਲਦੇ ਨੇ, ਫਿਰ ਤੰਗ ਹੁੰਦੇ ਨੇ, ਹਨਾ। ਤਾਂ ਕਹਿੰਦੇ ਵੀ ਵੈਦਰ ਕੰਡੀਸ਼ਨ ਹਮੇਸ਼ਾ ਚੈੱਕ ਕਰਕੇ ਆਓ। ਤੇ ਮੀਂਹ ਦੀਆਂ ਕਣੀਆਂ ਦਾੜ ਦਾੜ ਵੱਜਣ ਲੱਗ ਗਈਆਂ, ਤੇਜ਼ ਹੋ ਗਿਆ ਮੀਂਹ। ਦੇਖ ਲਓ ਸਵੇਰੇ 10:30 ਵਜੇ, 11 ਵਜੇ ਨੂੰ ਹੀ ਕਿੰਨਾ ਟ੍ਰੈਫਿਕ ਆ ਯਾਰ। ਮੋਟਰਸਾਈਕਲ ਬਸ ਦੂਜੇ ਤੀਜੇ ਗੇਅਰ 'ਚ ਹੀ ਜਾ ਰਿਹਾ। ਇੱਥੇ ਤੱਕ ਹੀ ਟ੍ਰੈਫਿਕ ਆ, ਅੱਗੇ ਠੀਕ ਹੋ ਜਾਊਗਾ, ਕਿਉਂਕਿ ਸਾਰੇ ਲੋਕ ਇੱਥੇ ਕਈ ਵਾਰ ਨਾ ਅਟਲ ਟਨਲ ਦੇਖਣ ਹੀ ਆ ਜਾਂਦੇ ਇੱਧਰਲੇ ਪਾਸੇ ਨੂੰ। ਤੇ ਹੁਣ ਆਪਾਂ ਨੂੰ ਐ ਵੀ ਛੇਤੀ ਛੇਤੀ ਲੰਘ ਜਾਈਏ, ਆਪਣੇ ਬੈਗ ਨਾ ਖੁਲ੍ਹਾ ਲੈਣ। ਜੇ ਬੈਗ ਖੁਲ੍ਹਾ ਲਏ ਫਿਰ ਆਪਾਂ ਨੂੰ ਨਾ ਤਾਂ ਇਹਨਾਂ ਨੇ ਜਾਣ ਦੇਣਾ, ਨਾਲੇ ਸਾਰਾ ਸਮਾਨ ਜਿਹੜਾ ਹੈਗਾ A to Z check ਕਰਕੇ ਆਪਣਾ ਬਾਹਰ ਕੱਢ ਲੈਣਗੇ। ਉਹ ਤੋਰ ਲਾ ਭਾਈ ਚੰਡੀਗੜ੍ਹ ਵਾਲਿਆ। ਉੱਪਰ ਲਿਖਿਆ ਹੋਇਆ ਜੀ ਅਟਲ ਟਨਲ ਰੋਹਤਾਂਗ, ਐਲਟੀਟਿਊਡ ਹੈਗਾ 10,040 ਫੁੱਟ ਤੇ ਇਹਨੂੰ ਰੋਹਤਾਂਗ ਟਨਲ ਵੀ ਕਹਿ ਦਿੰਦੇ ਨੇ। ਤੇ ਜੇ ਆਪਾਂ ਗੂਗਲ ਦੇ ਉੱਤੇ ਪੜ੍ਹਦੇ ਹਾਂ ਫੇਰ ਤਾਂ ਲਿਖਿਆ ਆਉਂਦਾ ਵੀ ਦੁਨੀਆ ਦੀ ਸਭ ਤੋਂ ਉੱਚੀ। ਮੈਂ ਕੈਮਰਾ ਸਾਫ਼ ਕਰ ਲਾਂ ਪਹਿਲਾਂ, ਟਨਲ ਦੇ ਵਿੱਚ ਜਾ ਵੜੀਏ ਆਪਾਂ, ਮੀਂਹ ਪਈ ਜਾਂਦਾ ਉੱਤੇ। ਲਓ ਜੀ, ਮੈਂ ਕਹਿੰਦਾ ਸੀ ਵੀ ਜੇ ਆਪਾਂ ਗੂਗਲ ਦੇ ਉੱਤੇ ਚੈੱਕ ਕਰਦੇ ਹਾਂ ਫੇਰ ਤਾਂ ਦੁਨੀਆ ਦੀ ਸਭ ਤੋਂ ਉੱਚੀ ਹਾਈ ਐਲਟੀਟਿਊਡ, ਸਮੁੰਦਰ ਲੈਵਲ ਤੋਂ ਇਹਦੀ ਉਚਾਈ ਆ, ਸਿੰਗਲ ਟਿਊਬ ਟਨਲ ਇਹਨੂੰ ਕਹਿੰਦੇ ਨੇ, ਦੁਨੀਆ ਦੀ ਸਭ ਤੋਂ ਉੱਚੀ ਇਹੀ ਆ। ਪਰ ਜਿਹੜੇ ਇੱਥੇ ਬੋਰਡ ਲੱਗੇ ਹੋਏ ਨੇ ਉੱਥੇ ਕਿਤੇ ਇਹਨਾਂ ਨੇ ਲਿਖਿਆ ਨਹੀਂ ਹੋਇਆ ਵੀ ਵਰਲਡ ਹਾਈਐਸਟ ਟਨਲ ਆ ਇਹ। ਉੱਥੇ ਸਿਰਫ ਲਿਖਿਆ ਹੋਇਆ the highest and the longest tunnel above sea level 10,000 ਫੁੱਟ ਦੀ ਗੱਲਬਾਤ ਚੱਲ ਰਹੀ ਆ। ਕਿਉਂ ਲੌਂਗੈਸਟ ਟਨਲ ਤਾਂ ਹੁਣ ਕਸ਼ਮੀਰ ਦੇ ਵਿੱਚ ਵੀ ਆ, ਤਾਂ ਕਸ਼ਮੀਰ ਦੇ ਵਿੱਚ ਜਦੋਂ ਆਪਾਂ ਅਨੰਤਨਾਗ ਵਾਲੇ ਪਾਸੇ ਨੂੰ ਜਾਂਦੇ ਆ ਨਾ, ਉੱਥੇ 9 ਕਿਲੋਮੀਟਰ ਦੇ ਨੇੜੇ ਤੇੜੇ ਲੰਬੀ ਟਨਲ ਆ। ਹੁਣ 9 ਕਿਲੋਮੀਟਰ ਦੀ ਹੀ ਇਹ ਆ, ਪਰ ਇਹਦਾ ਫਰਕ ਕੀ ਆ ਕਿ ਇਹਦਾ ਐਲਟੀਟਿਊਡ ਬਹੁਤ ਜ਼ਿਆਦਾ ਆ, 10,000 ਫੁੱਟ ਦੇ ਨੇੜੇ ਤੇੜੇ ਦਾ ਐਲਟੀਟਿਊਡ ਆ। ਲਓ ਜੀ, ਅਟਲ ਟਨਲ ਆਪਾਂ ਪਾਰ ਕਰ ਲਈ। ਪਹਿਲਾਂ ਕੀ ਹੁੰਦਾ ਸੀ ਵੀ ਤੁਸੀਂ ਇੱਥੇ ਮੋਟਰਸਾਈਕਲ ਗੱਡੀਆਂ ਖੜਾ ਕੇ ਆਹ ਥਾਂ ਦੇ ਉੱਤੇ ਤੁਸੀਂ ਫੋਟੋਆਂ ਕਰ ਸਕਦੇ ਸੀ। ਹੁਣ ਗੱਡੀਆਂ ਮੋਟਰਸਾਈਕਲ ਇੱਥੇ ਅਲਾਊਡ ਨਹੀਂ ਹੈਗੇ ਤੇ ਸਾਹਮਣੇ ਲੜਾਈ ਹੋ ਰਹੀ ਆ। ਇਹ ਕੰਮ ਇੱਥੇ ਬਹੁਤ ਹੁੰਦਾ। ਖੂਨ ਬਹੁਤ ਗਰਮ ਆ ਲੋਕਾਂ ਦਾ, ਗੂੰਦ ਕਤੀਰਾ ਘੋਲ ਕੇ ਪੀਆ ਕਰੋ, ਚੀਆ ਸੀਡਸ ਖਾਇਆ ਕਰੋ, ਤੁਹਾਡੇ 'ਚ ਪੇਸ਼ੈਂਸ ਵੀ ਆਊਗਾ ਤੇ ਨਿਮਰਤਾ ਵੀ ਆਊਗੀ। ਤੇ ਮੈਂ ਹੀ ਕਹਿੰਦਾ ਸੀ ਵੀ ਅਟਲ ਟਨਲ 'ਚ ਆਪਾਂ ਬਾਹਰ ਆ ਗਏ ਆ, ਹੁਣ ਗੱਡੀਆਂ ਮੋਟਰਸਾਈਕਲ ਉਹ ਪਿੱਛੇ ਖੜਾ ਕੇ ਤੁਸੀਂ ਇੱਥੇ ਫੋਟੋਆਂ ਖਿੱਚ ਸਕਦੇ ਹੋ। ਉਹ ਪਿਛਲੇ ਪਾਸੇ ਆਪਾਂ ਅਟਲ ਟਨਲ ਕ੍ਰਾਸ ਕਰਕੇ ਆਏ ਆ ਤੇ ਇਧਰਲੇ ਪਾਸੇ ਸੱਜੇ ਪਾਸੇ ਨੂੰ ਰਾਹ ਜਾ ਰਿਹਾ ਜੀ ਰੋਹਤਾਂਗ ਪਾਸ। ਰੋਹਤਾਂਗ ਪਾਸ ਦਾ ਐਲਟੀਟਿਊਡ ਹੈਗਾ ਜੀ 13,000 ਫੁੱਟ ਦੇ ਨੇੜੇ ਤੇੜੇ। ਜਿਵੇਂ ਕੱਲ ਸਪੀਤੀ ਵਾਲੇ ਪਾਸੇ ਆਪਾਂ 10-10 ਫੁੱਟ ਬਰਫ਼ ਦੀਆਂ ਕੰਧਾਂ ਦੇਖੀਆਂ ਸੀ ਨਾ, ਤਾਂ ਰੋਹਤਾਂਗ ਪਾਸ ਦੇ ਵਿੱਚ ਯਾਰ 50-50 ਫੁੱਟ ਬਰਫ਼ ਦੀਆਂ ਕੰਧਾਂ ਨੇ। ਇਹਦਾ ਨਾ ਮੌਸਮ ਜਿਹੜਾ ਰੋਹਤਾਂਗ ਦਾ, ਉਹ ਸਾਰਿਆਂ ਨਾਲੋਂ ਡਿਫਰੈਂਟ ਆ, ਤਾਂ ਕਰਕੇ ਮੋਟਰਸਾਈਕਲ ਇੱਧਰਲੇ ਪਾਸੇ ਜਾਣ ਨਹੀਂ ਦਿੰਦੇ, ਠੀਕ ਆ। ਨਹੀਂ ਆਪਾਂ ਜ਼ਰੂਰ ਕਰਕੇ ਆਉਂਦੇ। ਤੁਸੀਂ ਜੇ ਕਦੇ ਰੋਹਤਾਂਗ ਪਾਸ ਦਾ ਬਣਾਉਣਾ ਭਾਈ ਹਿਸਾਬ ਕਿਤਾਬ, ਤਾਂ ਮੋਟਰਸਾਈਕਲਾਂ ਤੇ ਨਹੀਂ ਜਾ ਸਕਦੇ, ਗੱਡੀ ਤੇ ਹੀ ਜਾ ਸਕਦੇ ਹੋ। ਤੇ ਮੌਸਮ ਦੀ ਅਪਡੇਟ ਲੈ ਕੇ ਜਾਇਓ, ਐ ਨਹੀਂ ਪਤਾ ਕਿਹੜੇ ਵੇਲੇ ਇਹ ਬੰਦ ਹੋਇਆ ਹੋਵੇ। ਤੇ ਹੁਣ ਘੱਟੋ ਘੱਟ ਆਪਾਂ ਨੂੰ 80 ਕਿਲੋਮੀਟਰ ਦੇ ਨੇੜੇ ਤੇੜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਰਹਿਣਾ ਪਊਗਾ। ਉਦੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਵੀ ਕਿੱਧਰ ਦੀ ਆਪਾਂ ਲੱਦਾਖ 'ਚ ਐਂਟਰ ਕਰਨਾ। ਦੇ ਵਿੱਚ ਟੁੱਟੀਆਂ ਰੁੜੀਆਂ ਹੋਈਆਂ ਸੜਕਾਂ ਹਜੇ ਤੱਕ ਬਣੀਆਂ ਨਹੀਂ ਤੇ ਇੱਥੇ ਫਿਰ ਟ੍ਰੈਫਿਕ ਜਾਮ ਹੋਣਾ ਹੀ ਹੁੰਦਾ। ਬਹੁਤ ਵੱਡੀ ਸੜਕ ਹੁੰਦੀ ਸੀ ਇਹ, ਉਹ ਉੱਥੇ ਤੱਕ ਫੈਲੀ ਹੁੰਦੀ ਸੀ, ਉਹ ਪਰਾਂ ਸਾਰਾ ਥੱਲੇ ਬਹਿ ਗਿਆ ਇਹ ਕੰਮ। ਇਹ ਜਦੋਂ ਬੱਦਲ ਬੱਦਲ ਫਟਨੇ ਮਨਾਲੀ 'ਚ ਪਿਛਲੇ ਸਾਲ, ਉਦੋਂ ਦੀ ਗੱਲਬਾਤ ਆ ਇਹ। ਤੇ ਹੁਣ ਇਹਨਾਂ ਤੋਂ ਜਿੰਨੀ ਕੁ ਬਣ ਸਕਦੀ ਸੀ ਬਣਾਤੀ। ਹੁਣ ਮੀਂਹਾਂ ਦਾ ਟਾਈਮ ਹੈ, ਇਹਨਾਂ ਨੇ ਕੰਮ ਫੇਰ ਰੋਕ ਦੇਣਾ ਤੇ ਹੁਣ ਇਹ ਗੱਲ ਗਈ ਅਗਲੇ ਸਾਲ ਤੇ। ਜਿਹੜੇ ਪਿੰਡ ਵਿੱਚ ਦੀ ਆਪਾਂ ਲੰਘ ਰਹੇ ਆ, ਇਸ ਦਾ ਨਾਮ ਹੈਗਾ ਜੀ ਸੀਸੂ ਤੇ ਇਹ ਵੀ ਲਾਹੌਲ ਸਪੀਤੀ ਡਿਸਟ੍ਰਿਕਟ ਦੇ ਅੰਡਰ ਹੀ ਆਉਂਦਾ। ਲਾਹੌਲ ਸਪੀਤੀ ਡਿਸਟ੍ਰਿਕਟ ਜਿਹੜੀ ਹੈਗੀ ਆ, ਉਹ ਐਂ ਗੋਲ ਜੀ ਫੈਲੀ ਹੋਈ ਆ ਤੇ ਇਹ ਆਖਰੀ ਡਿਸਟ੍ਰਿਕਟ ਆ, ਫਿਰ ਇਹ ਤੋਂ ਬਾਅਦ ਲੱਦਾਖ ਰੀਜਨ ਸ਼ੁਰੂ ਹੋ ਜਾਣਾ ਆ। ਜਿਹੜੀ ਆਪਾਂ ਸੜਕ ਦੇ ਉੱਤੇ ਹੁਣ ਜਾ ਰਹੇ ਆ, ਇਹਨੂੰ ਕਿਹਾ ਜਾਂਦਾ ਜੀ ਮਨਾਲੀ ਲੇਹ ਹਾਈਵੇ। ਬਾਰਡਰ ਰੋਡ ਆਰਗੇਨਾਈਜੇਸ਼ਨ BRO ਵੱਲੋਂ ਬਣਾਈ ਹੋਈ ਆ ਤੇ ਇੱਥੇ welcome board ਲੱਗਿਆ ਹੋਇਆ, ਸੀਸੂ ਪਿੰਡ ਇੱਥੋਂ ਸ਼ੁਰੂ ਹੋ ਗਿਆ। ਤੇ ਸੀਸੂ ਪਿੰਡ ਦੇ ਵਿੱਚ ਵੀ ਇੱਕ ਟੂਰਿਸਟ ਪੁਆਇੰਟ ਬਣਿਆ ਹੋਇਆ ਜੀ। ਆ ਸਾਹਮਣੇ ਇੱਕ ਲੇਕ ਬਣੀ ਹੋਈ ਆ, ਇਸ ਨੂੰ ਕਿਹਾ ਜਾਂਦਾ ਸੀਸੂ ਲੇਕ ਤੇ ਸਾਹਮਣੇ ਉਹ ਉੱਥੇ ਇੱਕ ਵਾਟਰਫਾਲ ਡਿੱਗ ਰਿਹਾ ਹਨਾ। ਗੱਡੀਆਂ ਗੁੱਡੀਆਂ ਬਹੁਤ ਖੜੀਆਂ ਨੇ, ਬਹੁਤ ਤਾਮਾ ਜਾਮਾ ਲੋਕਾਂ ਦਾ ਇੱਥੇ। ਥੱਲੇ ਸੜਕਾਂ ਵੀ ਜਾ ਰਹੀਆਂ ਨੇ ਲੇਕ ਦੇ ਆਲੇ ਦੁਆਲੇ ਤੁਸੀਂ ਗੇੜਾ ਕੱਢਣਾ। ਪਰ ਇਹ ਲੇਕ ਦੇ ਆਲੇ ਦੁਆਲੇ ਗੇੜਾ ਕੱਢਣ ਵਾਸਤੇ ਜਿਹੜੇ ਉਹਨਾਂ ਦੇ ਟਰੱਕ ਜਿਹੇ ਨੇ, ਮੌਨਸਟਰ ਟਰੱਕ ਜਿਨ੍ਹਾਂ ਨੂੰ ਕਹਿ ਦਿੰਦੇ ਨੇ, ਛੋਟੇ ਜਵਾਕ ਜਿਹਦੇ ਉੱਤੇ ਬਹਿ ਕੇ ਗੇੜਾ ਕੱਢਦੇ ਨੇ ਹਨਾ, ਉਹ ਉੱਥੇ ਖੜੇ ਨੇ, ਉਹ ਇਹਦੇ ਆਲੇ ਦੁਆਲੇ ਤੁਹਾਨੂੰ ਗੇੜਾ ਕਢਾਉਣਗੇ। ਤੇ ਜੇ ਤੁਸੀਂ ਮਨਾਲੀ ਤੋਂ ਅੱਗੇ ਆ ਕੇ ਸਲਾਂਗ ਵੈਲੀ, ਸਲਾਂਗ ਵੈਲੀ ਤੋਂ ਅੱਗੇ ਆ ਕੇ ਸੀਸੂ, ਸੀਸੂ ਵਾਲਾ ਪਾਸਾ ਵੀ ਤੁਸੀਂ ਘੁੰਮ ਸਕਦੇ ਹੋ। ਨਾਲ ਨਾਲ ਉਧਰ ਪਿਛਲੇ ਪਾਸੇ ਬਿਆਸ ਦਰਿਆ ਵੀ ਚੱਲ ਰਿਹਾ। ਫਿਲਹਾਲ ਹਜੇ ਮਨਾਲੀ ਲੇਹ ਹਾਈਵੇ ਦੇ ਉੱਤੇ ਹੀ ਆਪਾਂ ਜਾਣਾ ਥੋੜੇ ਜਿਹੇ ਹੋਰ ਕਿਲੋਮੀਟਰ।
ਲਓ ਜੀ, 11,000 ਫੁੱਟ ਦੇ ਐਲਟੀਟਿਊਡ ਤੇ ਆਪਾਂ ਘੁੰਮ ਰਹੇ ਆ ਤੇ ਬਾਈਕਰ ਮਿਲਣੇ ਆਪਾਂ ਨੂੰ ਸ਼ੁਰੂ ਹੋ ਗਏ ਜਿਹੜੇ ਕਿ ਲੱਦਾਖ ਨੂੰ ਜਾ ਰਹੇ ਨੇ, ਹਨਾ। ਆਪਾਂ ਇੱਕ ਰੀਜਨ ਕੰਪਲੀਟ ਕਰਤਾ ਸੀ ਲਾਹੌਲ ਸਪੀਤੀ ਦਾ ਤੇ ਦੂਜਾ ਰੀਜ਼ਨ ਆਪਣਾ ਹੈਗਾ ਜੀ ਲੱਦਾਖ ਦਾ। ਲੱਦਾਖ ਜਿਹੜਾ ਹੈਗਾ ਉਹ ਹਰੇਕ ਬਾਈਕਰ ਦਾ ਇੱਕ ਡ੍ਰੀਮ ਹੁੰਦਾ, ਠੀਕ ਆ। ਉਹ ਕਹਿੰਦੇ ਨੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਮੋਟਰਸਾਈਕਲ ਲੈ ਕੇ ਆਪਦਾ ਲੱਦਾਖ ਜਾਣਾ ਹੀ ਜਾਣਾ। ਸਪੀਤੀ ਨੂੰ ਓਨੀ ਮਾਨਤਾ ਨਹੀਂ ਹੈਗੀ ਜਿੰਨੀ ਲੱਦਾਖ ਨੂੰ ਆ, ਹਨਾ। ਲੱਦਾਖ ਵੈਸੇ ਕੁਝ ਜ਼ਿਆਦਾ ਹੀ ਸੋਹਣਾ ਚੀਜ਼ ਆ ਯਾਰ। ਵੈਸੇ ਵੀ ਚੱਲ ਜਿਹੜਾ ਬੰਦੇ ਗਏ ਹੋਣਗੇ ਉਹਨਾਂ ਨੂੰ ਪਤਾ, ਲੱਦਾਖ ਦੀ ਰੀਸ ਤਾਂ ਕੋਈ ਨਹੀਂ, ਪਰ ਸਪੀਤੀ ਜਿਹੜਾ ਹੈਗਾ ਨਾ, ਉਹ ਸਪੀਤੀ ਛੋਟਾ ਬਾਹਲਾ, ਕਿਲੋਮੀਟਰ ਬਹੁਤ ਘੱਟ ਨੇ ਸਪੀਤੀ ਦੇ ਵਿੱਚ। ਹਜੇ ਤੱਕ ਘਰੋਂ ਚੱਲਿਆਂ ਨੂੰ ਸਾਰਾ ਸਪੀਤੀ ਵੀ ਆਪਾਂ ਕਵਰ ਕਰਤਾ, ਫਿਰ ਵੀ ਹਜੇ ਤੱਕ 1000 ਕੁ ਕਿਲੋਮੀਟਰ ਦੇ ਨੇੜੇ ਤੇੜੇ ਬਣਿਆ। ਲੱਦਾਖ ਬਹੁਤ ਲੰਬਾ ਯਾਰ। ਟਾਂਡੀ ਇੱਥੇ ਪਿੰਡ ਆ ਜੀ, ਟਾਂਡੀ ਹੈਗਾ 19 ਕਿਲੋਮੀਟਰ ਦਾ, ਬੋਰਡ ਲੱਗਿਆ ਹੋਇਆ ਸੀ। ਟਾਂਡੀ ਦੇ ਵਿੱਚ ਆਖਰੀ ਪੈਟਰੋਲ ਪੰਪ ਹੁੰਦਾ ਸੀ ਕਿਸੇ ਟਾਈਮ। ਜਿਹੜੇ ਵੀ ਬੰਦੇ ਲੱਦਾਖ ਨੂੰ ਜਾਂਦੇ ਹੁੰਦੇ ਸੀ ਉਹ ਟਾਂਡੀ 'ਚੋਂ ਪੈਟਰੋਲ ਭਰਾ ਲੈਂਦੇ। ਉਦੋਂ ਬਾਅਦ 400-500 ਕਿਲੋਮੀਟਰ ਬਾਅਦ ਕਿਤੇ ਪੈਟਰੋਲ ਪੰਪ ਸ਼ਾਇਦ ਮਿਲਦਾ, ਨਹੀਂ ਤਾਂ ਰਾਹ ਦੇ ਵਿੱਚ ਫਿਰ ਬਲੈਕ 'ਚ ਲੈਣਾ ਪੈਂਦਾ ਸੀ ਜੇ ਤੁਸੀਂ ਬਾਹਲਾ ਲੰਬਾ ਸਰਕਟ ਕਰ ਲੈਂਦੇ ਸੀ। ਇੱਧਰ ਯਾਰ ਸੀਸੂ ਦੇ ਵਿੱਚ ਨਾ ਰਾਇਲ ਐਨਫੀਲਡ ਦੀ ਏਜੰਸੀ ਆਈ ਆ। ਸਰਵਿਸ ਤਾਂ ਨਹੀਂ ਹਜੇ ਆਪਾਂ ਇਹਦੀ ਕਰਾਉਂਦੇ, ਪਰ ਆਪਾਂ ਲਿਊਬ ਲੈ ਲਈਏ, ਚੇਨ ਲੂਬ, ਜਿਹੜੀ ਚੇਨ ਨੂੰ ਗਿੱਲੀ ਰੱਖਦੀ ਆ। ਐਨਫੀਲਡ ਦੀ ਏਜੰਸੀ ਤੋਂ ਆਪਾਂ ਚੇਨ ਲੂਬ ਲੈ ਲਈ ਆ, ਕਿਉਂਕਿ ਚੇਨ ਲੂਬ ਜਿਹੜੀ ਹੁੰਦੀ ਆ ਨਾ, ਚੇਨ ਨੂੰ ਗਿੱਲਾ ਰੱਖਦੀ ਆ, ਫਿਰ ਉਹ ਆਵਾਜ਼ ਨਹੀਂ ਕਰਦੀ ਤੇ ਉਹਦੀ ਲਾਈਫ ਵੀ ਵੱਧ ਜਾਂਦੀ ਆ। ਕੱਲ ਆਪਾਂ ਨੂੰ ਮਨਾਲੀ ਦੇ ਵਿੱਚ ਦੋ ਤਿੰਨ ਦੁਕਾਨਾਂ ਤੇ ਪੁੱਛਿਆ, ਚੇਨ ਲੂਬ ਮਿਲੀ ਨਹੀਂ ਹੈਗੀ। ਇਹ ਆਪਾਂ ਨੂੰ ਸਾਰਿਆਂ ਨੂੰ ਰੋਕ ਰੱਖਿਆ ਇੱਥੇ। ਆਪਾਂ ਨੂੰ ਹੱਥ ਦੇਣ ਤੋਂ ਬਾਅਦ ਕੱਢਤਾ। ਕਿਉਂ ਕੱਢਤਾ? ਕਿਉਂਕਿ ਪਿੱਛੇ ਮੋਟਰਸਾਈਕਲ ਲੋਕ ਦਵੱਲੀ ਆਉਂਦੇ ਸੀ ਤੇ ਉਹਨਾਂ ਦੀ ਫਿਰ ਓਵਰ ਸਪੀਡਿੰਗ ਦਾ ਚਲਾਨ ਕਰਤਾ। ਜਿਹੜੇ ਹੁਣੇ ਮੁੰਡਿਆਂ ਨੇ ਮੈਨੂੰ ਓਵਰਟੇਕ ਕੀਤਾ ਨਾ, ਇਹਨਾਂ ਦੀ ਸਪੀਡ 80 ਦੇ ਨੇੜੇ ਤੇੜੇ ਸੀ, ਆਪਣਾ ਮੋਟਰਸਾਈਕਲ ਜਾ ਰਿਹਾ ਸੀ 60 ਤੇ। ਹੁਣ ਮੈਨੂੰ ਇਹ ਵੀ ਨਹੀਂ ਪਤਾ ਸੀ ਵੀ ਕਿੰਨੀ ਕੁ ਸਪੀਡ ਦੀ ਇੱਥੇ ਲਿਮਟ ਚਾਹੀਦੀ ਆ, ਪਰ 80 ਕੁਛ ਜ਼ਿਆਦੇ ਸੀ। ਲੈ ਰੱਬ ਨੇ ਰੱਖ ਲਿਆ ਅੱਜ ਤਾਂ। ਉਹ ਬਾਈ ਹੋਰੇ ਜਿਹੜੇ ਆਪਣੇ ਮੂਹਰੇ ਆ ਰਹੇ ਸੀ, ਉਹਨਾਂ ਦੋਨਾਂ ਦਾ ਚਲਾਨ ਕੱਟਤਾ। ਇਸ ਟਾਈਮ ਆਪਾਂ ਪਹੁੰਚ ਗਏ ਹਾਂ ਜੀ ਟਾਂਡੀ। ਇੱਥੇ ਦੁਕਾਨਾਂ ਦੇ ਬਾਹਰ ਨਾ ਪੀਪੀਆਂ ਟੰਗੀਆਂ ਹੋਈਆਂ ਨੇ ਤੇ ਪੀਪੀਆਂ ਤਾਂ ਟੰਗੀਆਂ ਹੋਈਆਂ ਨੇ ਕਿਉਂਕਿ ਇੱਥੇ ਨਾ ਕਿਸੇ ਟਾਈਮ ਆਖਰੀ ਪੈਟਰੋਲ ਪੰਪ ਹੁੰਦਾ ਸੀ। ਹੁਣ ਤਾਂ ਚਲੋ ਇਦੂੰ ਗਾਂਹ ਵੀ ਖੁੱਲ ਗਿਆ ਕਿਲੌਂਗ ਦੇ ਵਿੱਚ, ਨਹੀਂ ਲੋਕ ਇੱਥੋਂ ਹੀ ਤੇਲ ਫੁੱਲ ਕਰਾ ਕੇ ਕਿਲੌਂਗ ਨੂੰ ਟੱਪ ਕੇ ਲੰਘ ਜਾਂਦੇ ਹੁੰਦੇ ਸੀ। ਤੇ ਜਿਵੇਂ ਆਪਾਂ ਟਾਂਡੀ ਕ੍ਰਾਸ ਕਰਦੇ ਆ ਨਾ, ਟਾਂਡੀ ਕ੍ਰਾਸ ਕਰਨ ਤੋਂ ਬਾਅਦ ਅੱਗੇ ਵਾਈ ਜੰਕਸ਼ਨ ਆ ਗਿਆ, ਠੀਕ ਹੈ। ਇੱਥੋਂ ਜੇ ਤੁਸੀਂ ਖੱਬੇ ਪਾਸੇ ਨੂੰ ਜਾਂਦੇ ਹੋ ਤਾਂ ਕਿਲਾਰ ਕਿਸ਼ਤਵਾੜ ਵਾਲਾ ਰੋਡ ਆਉਂਦਾ, ਜਿਹੜਾ ਕਿ ਦੁਨੀਆ ਦਾ ਸਭ ਤੋਂ ਜ਼ਿਆਦਾ ਖਤਰਨਾਕ ਰੋਡ ਆ। ਇੱਥੋਂ ਅੱਗੇ ਜਾ ਕੇ ਹੀ ਸੱਚ ਪਾਸ ਆਉਂਦਾ ਤੇ ਆਪਾਂ ਥੱਲੇ ਵਾਲੇ ਪਾਸੇ ਨੂੰ ਚੱਲੇ ਆ ਕਿਲੌਂਗ ਨੂੰ। ਕਿਲੌਂਗ ਟਾਂਡੀ ਤੋਂ ਹੈਗਾ ਜੀ 7 ਕਿਲੋਮੀਟਰ ਦੇ ਨੇੜੇ ਤੇੜੇ ਤੇ ਇੱਥੇ ਲੋਕ ਸ਼ਰੇਆਮ ਖੜ ਕੇ ਪੈਗ ਲਾ ਰਹੇ ਨੇ। ਤੇ ਮੈਂ ਕੀ ਕਹਿੰਦਾ ਸੀ ਵੀ ਟਾਂਡੀ ਤੋਂ ਲੈ ਕੇ ਕਿਲੌਂਗ ਦੇ ਵਿੱਚ ਡਿਸਟੈਂਸ ਹੈਗਾ 7 ਕਿਲੋਮੀਟਰ।
ਹੁਣ ਆਪਾਂ ਪਹੁੰਚ ਗਏ ਹਾਂ ਜੀ ਕਿਲੋਂਗ। ਇੱਥੇ ਆਖਰੀ ਪੈਟਰੋਲ ਪੰਪ ਆ ਜੀ। ਆਪਣਾ ਤਾਂ ਯਾਰ ਸਫ਼ਰ ਸ਼ੁਰੂ ਹੋਣ ਸਾਰ ਹੀ ਖਤਮ ਹੋ ਗਿਆ ਤੇ ਪੈਟਰੋਲ ਹੀ ਨਹੀਂ ਹੈਗਾ ਇੱਥੇ। ਜਿਹੜਾ ਪਿੱਛੇ ਪੈਟਰੋਲ ਪੰਪ ਸੀ ਟਾਂਡੀ, ਉੱਥੇ ਵੀ ਨਹੀਂ ਹੈਗਾ। ਤੇ ਹੁਣ ਕਿਲੋਂਗ ਦੇ ਵਿੱਚ ਆਏ ਆ ਆਖਰੀ ਪੈਟਰੋਲ ਪੰਪ, ਇੱਥੇ ਵੀ ਪੈਟਰੋਲ ਨਹੀਂ ਹੈਗਾ। ਉਹ ਗੱਡੀ ਆਈ ਹੋਈ ਸੀ ਚੰਡੀਗੜ੍ਹ ਤੋਂ, ਉਹ ਵੀ ਵਾਪਸ ਮੁੜ ਗਈ, ਕਹਿੰਦੇ ਪੈਟਰੋਲ ਲੈਣਾ ਭਾਈ। ਹੁਣ ਅੱਗੇ 400 ਕਿਲੋਮੀਟਰ ਕਿਤੇ ਪੈਟਰੋਲ ਪੰਪ ਨਹੀਂ ਹੈਗਾ। ਜੇ ਆਪਾਂ ਬਲੈਕ ਦੇ ਵਿੱਚ ਲਵਾਂਗੇ ਤਾਂ ਬਹੁਤ ਜ਼ਿਆਦਾ ਮਹਿੰਗਾ ਪਊਗਾ, ਕਿਉਂਕਿ ਆਪਾਂ ਨੂੰ ਚਾਹੀਦਾ ਹੀ ਬਹੁਤ ਜ਼ਿਆਦਾ ਆ। ਘੱਟੋ ਘੱਟ 25 ਲੀਟਰ ਪੈਟਰੋਲ ਚਾਹੀਦਾ ਆਪਾਂ ਨੂੰ, ਤੇ 25 ਲੀਟਰ ਪੈਟਰੋਲ ਦੇ ਵਿੱਚ ਜੇ 20 ਰੁਪਏ ਵੀ ਆਪਾਂ ਮਹਿੰਗਾ ਲਿਆ ਤਾਂ ਕਿੱਥੇ ਲਾ ਲਓ ਹਿਸਾਬ, ਕਿੱਥੇ ਗੱਲ ਗਈ। ਲੋ ਜੀ, ਅੱਜ ਆਪਣੇ ਟੂਰ ਦਾ, ਲੇਹ ਲੱਦਾਖ ਦੇ ਟੂਰ ਦਾ ਪਹਿਲਾ ਦਿਨ ਸੀ ਤੇ ਪਹਿਲੇ ਦਿਨ ਹੀ ਬਹੁਤ ਵੱਡਾ ਪੰਗਾ ਪੈ ਗਿਆ। ਇਸ ਢਾਬੇ ਤੇ ਮੈਨੂੰ ਬੈਠਿਆਂ ਨੂੰ ਘੱਟੋ ਘੱਟ 4 ਘੰਟੇ ਹੋ ਗਏ ਤੇ ਕਿਸੇ ਪਾਸਿਓਂ ਕੋਈ ਤਣ ਪੱਤਨ ਨਹੀਂ ਲੱਗ ਰਹੀ ਗੱਲ। ਅਸਲ ਦੇ ਵਿੱਚ ਰੌਲਾ ਕੀ ਪਿਆ ਕਿ ਮਨਾਲੀ ਦੇ ਵਿੱਚੋਂ ਪੈਟਰੋਲ ਭਰਾਇਆ ਨਹੀਂ ਹੈਗਾ, ਕਿਉਂਕਿ ਅਟਲ ਟਨਲ ਜਿਹੜਾ ਹੈਗਾ ਨਾ, ਅਟਲ ਟਨਲ ਦੇ ਵਿੱਚੋਂ ਜੇ ਤੁਸੀਂ ਜੈਰੀ can ਲੈ ਕੇ ਆਉਣੇ, ਜਿਹੜੇ ਸਾਈਡਾਂ ਦੇ ਉੱਤੇ ਆਪਾਂ ਪੀਪੀਆਂ ਟੰਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਪੈਟਰੋਲ ਐਕਸਟਰਾ ਪਵਾ ਨਹੀਂ ਸਕਦੇ ਆਪਾਂ, ਕਿਉਂਕਿ ਉਹ ਬਾਹਰੋਂ ਦਿਖ ਜਾਂਦੀਆਂ ਨੇ। ਜੇ ਉਹਨੇ ਖੁਲ੍ਹਾ ਕੇ ਦੇਖ ਲਈਆਂ ਫਿਰ ਚੱਕਰ ਪੈ ਸਕਦਾ ਸੀ। ਮੈਂ ਕਿਹਾ ਚੱਲ ਅਟਲ ਟਨਲ ਕ੍ਰਾਸ ਕਰਨ ਤੋਂ ਬਾਅਦ ਲੇਹ ਦੇ ਰਾਹ ਦੇ ਵਿੱਚ 2-3 ਪੰਪ ਹੈਗੇ ਨੇ, ਉਹਨਾਂ ਦੇ ਵਿੱਚੋਂ ਆਪਾਂ ਪੈਟਰੋਲ ਭਰਾ ਲਾਂਗੇ। ਪਰ ਦੋਨੇ ਤਿੰਨੇ ਪੰਪਾਂ ਦੇ ਉੱਤੇ ਪੈਟਰੋਲ ਮੁੱਕਿਆ ਹੋਇਆ ਤੇ ਉਹਨਾਂ ਨੇ ਕਿਹਾ ਵੀ ਅੱਜ ਦੀ ਦਿਹਾੜੀ ਵੀ ਨਹੀਂ ਆਉਂਦਾ, ਕੱਲ੍ਹ ਨੂੰ ਸ਼ਾਮ ਨੂੰ ਪੈਟਰੋਲ ਆਊਗਾ। ਤੇ ਹੁਣ ਮਨਾਲੀ ਇੱਥੋਂ ਘੱਟੋ ਘੱਟ ਹੈਗਾ ਜੀ 70 ਕਿਲੋਮੀਟਰ ਜਿੱਥੇ ਮੈਂ ਬੈਠਾ। ਜੇ ਮਨਾਲੀ 'ਚੋਂ ਮੈਂ ਤੇਲ ਭਰਾਉਣ ਵੀ ਗਿਆ, ਸਿਰਫ ਇੱਕ ਟੈਂਕੀ ਭਰਾ ਕੇ ਲਿਆ ਸਕਦਾ ਮੋਟਰਸਾਈਕਲ ਦੀ, ਐਕਸਟਰਾ ਪੈਟਰੋਲ ਮੈਂ ਨਾਲ ਨਹੀਂ ਚੱਕ ਸਕਦਾ। ਐਕਸਟਰਾ ਪੈਟਰੋਲ ਤੋਂ ਬਿਨਾਂ ਗੱਲ ਵੀ ਨਹੀਂ ਬਣਨੀ, ਠੀਕ ਹੈ, ਕਿਉਂਕਿ ਅਟਲ ਟਨਲ ਵਿੱਚ ਦੀ ਲੰਘਣ ਨਹੀਂ ਦਿੰਦੇ। ਹੁਣ ਇਹ ਆਖਰੀ ਜਿਹੜੇ ਪੈਟਰੋਲ ਪੰਪ ਸੀ ਇੱਥੇ, ਇਹਨਾਂ ਦੇ ਤੇਲ ਮੁੱਕਿਆ ਹੋਇਆ, ਕੱਲ੍ਹ ਨੂੰ ਸ਼ਾਮ ਤੱਕ ਟੈਂਕਰ ਆਉਣਗੇ, ਫੇਰ ਜਾ ਕੇ ਆਪਾਂ ਨੂੰ ਤੇਲ ਮਿਲੂਗਾ। ਹੁਣ ਇੱਥੇ ਤੇਲ ਦੀ ਸ਼ਾਰਟੇਜ ਕਿਵੇਂ ਹੋ ਗਈ? ਕਿਉਂਕਿ ਜਿਹੜੇ ਤੁਹਾਨੂੰ ਪਤਾ ਵੀ ਅਟਲ ਟਨਲ ਵਿੱਚ ਦੀ ਕੋਈ ਵੀ ਪੈਟਰੋਲ ਵਾਲੀ ਚੀਜ਼ ਲੰਘ ਨਹੀਂ ਸਕਦੀ ਅਲੱਗ ਤੋਂ ਲੈ ਕੇ, ਇਸ ਕਰਕੇ ਜਿਹੜੇ ਪੈਟਰੋਲ ਵਾਲੇ ਕੈਂਟਰ ਨੇ ਉਹ ਵੀ ਟਨਲ ਵਿੱਚ ਦੀ ਆ ਨਹੀਂ ਸਕਦੇ। ਉਹ ਪੈਟਰੋਲ ਵਾਲੇ ਕੈਂਟਰ ਆਉਂਦੇ ਨੇ ਸਾਰੇ ਰੋਹਤਾਂਗ ਪਾਸ ਹੋ ਕੇ। ਰੋਹਤਾਂਗ ਪਾਸ ਦੇ ਉੱਤੇ ਪਈ ਰਹਿੰਦੀ ਆ ਬਰਫ਼, ਅਤੇ ਬਰਫ਼ ਪੈਣ ਕਰਕੇ ਟੈਂਕਰ ਟੂੰਕਰ ਲੇਟ ਫੇਟ ਹੋ ਜਾਂਦੇ ਨੇ ਅਤੇ ਇੱਥੇ ਬਹੁਤ ਜ਼ਿਆਦਾ ਸ਼ਾਰਟੇਜ ਚੱਲ ਰਹੀ ਆ। ਅਤੇ ਇੱਧਰਲੇ ਪਾਸੇ ਤੁਸੀਂ ਦੇਖੋ ਮੋਟਰਸਾਈਕਲ 'ਤੇ ਮੋਟਰਸਾਈਕਲ ਖੜ੍ਹਾ, ਗਾਂਹ ਤੱਕ ਢਾਬੇ ਜਿੰਨੇ ਵੀ ਨੇ ਸਾਰਿਆਂ ਦੇ ਉੱਤੇ ਮੋਟਰਸਾਈਕਲ ਖੜ੍ਹੇ ਨੇ। ਘੱਟੋ ਘੱਟ ਇਸ ਥਾਂ ਦੇ ਉੱਤੇ 100 ਬੰਦਾ ਫਸਿਆ ਹੋਇਆ ਹੁਣ। ਅਤੇ ਪਹਿਲੇ ਦਿਨ ਹੀ ਭੜੀਕਾ ਪੈ ਗਿਆ। ਹਜੇ ਘੱਟੋ ਘੱਟ ਮਨਾਲੀ ਤੋਂ ਇੱਥੇ ਆਏ ਨੂੰ ਮੈਨੂੰ 70 ਕਿਲੋਮੀਟਰ ਹੋਏ ਨੇ ਅਤੇ 2-4 ਘੰਟੇ ਹੋ ਗਏ 3 ਇੱਥੇ ਬੈਠਾ ਮੈਂ। ਕੁਛ ਨਹੀਂ, ਬਸ ਵੀਡੀਓ ਐਡਿਟ ਕੀਤੀ ਸੀ, ਵੀਡੀਓ ਬਹਿ ਕੇ ਅਪਲੋਡ ਕਰਤੀ, ਮੈਗੀ ਖਾ ਲਈ, ਚਾਹ ਪੀ ਲਈ। ਹੁਣ ਮੇਰਾ ਮਨ ਜਿਹਾ ਮਰੀ ਜਾਂਦਾ ਯਾਰ। ਮੈਂ ਕਿਹਾ ਐਡਵੈਂਚਰ ਕਰਾਂਗੇ, ਜਿਹੋ ਜਿਹਾ ਮਰਜ਼ੀ ਹੋ ਜਾਵੇ ਉਹੋ ਜਿਹਾ ਕਰ ਲਾਂਗੇ, ਪਰ ਆਹ ਪੈਟਰੋਲ ਪੈਟਰੋਲ ਵਾਲੀਆਂ ਦਿੱਕਤਾਂ ਨਹੀਂ ਆਉਣੀਆਂ ਚਾਹੀਦੀਆਂ। ਹੁਣ ਦੇਖਦੇ ਹਾਂ ਕੀ ਬਣਦਾ। ਜੇ ਮਨਾਲੀ ਵੀ ਜਾਊਂਗਾ ਤਾਂ ਵੀ ਮਨਾਲੀ ਤੋਂ ਇੱਕ ਟੈਂਕੀ ਫੁੱਲ ਕਰਾ ਕੇ ਲਿਆ ਸਕਦਾ। ਜਿਹੜਾ ਅਗਲਾ ਪੈਟਰੋਲ ਪੰਪ ਆ ਉਹ ਘੱਟੋ ਘੱਟ ਇੱਥੋਂ ਹੈਗਾ ਜੀ 150 ਕਿਲੋਮੀਟਰ ਦੇ ਨੇੜੇ ਤੇੜੇ ਪਦੁਮ ਦੇ ਵਿੱਚ, ਜੇ ਆਪਾਂ ਜੰਸਕਾਰ ਨੂੰ ਜਾਂਦੇ ਹਾਂ। ਅਤੇ ਜੇ ਜੰਸਕਾਰ ਨੂੰ ਨਹੀਂ ਜਾਂਦੇ, ਲੇਹ ਸ਼ਹਿਰ ਨੂੰ ਜਾਂਦੇ ਹਾਂ, ਤਾਂ ਲੇਹ ਸ਼ਹਿਰ ਇੱਥੋਂ ਹੈਗਾ ਜੀ 360 ਕਿਲੋਮੀਟਰ ਦੇ ਨੇੜੇ ਤੇੜੇ। ਫਿਰ ਰਿਸਕ ਲੈਣ ਵਾਲਾ ਕੰਮ ਹੋ ਜਾਊਗਾ ਪੈਟਰੋਲ ਦੇ ਨਾਲ। ਬਲੈਕ ਦੇ ਵਿੱਚ ਪੈਟਰੋਲ ਮਿਲ ਨਹੀਂ ਰਿਹਾ, 150 ਰੁਪਏ ਨੂੰ ਕਹਿ ਰਹੇ ਸੀ, ਹੁਣ 150 ਵਾਲਾ ਵੀ ਖਤਮ ਹੋ ਗਿਆ ਇੱਥੇ।
ਮੈਂ ਤਾਂ ਆਪਦਾ ਮੋਟਰਸਾਈਕਲ ਟਾਈਮ ਸਿਰ ਹੀ ਸਾਈਡ ਤੇ ਲਾਤਾ ਸੀ, ਮੈਂ ਕਿਹਾ ਵੀ ਕੁਛ ਨਹੀਂ ਹੋ ਸਕਦਾ, ਪਰ ਜਿੰਨੇ ਵੀ ਇੱਧਰਲੇ ਪਾਸੇ ਉਹ ਧੁਰ ਤੱਕ ਮੋਟਰਸਾਈਕਲ ਖੜ੍ਹੇ ਨੇ, ਸਾਰਿਆਂ ਨੇ ਵਾਹ ਲਾ ਲਈ ਪੈਟਰੋਲ ਲੈ ਕੇ ਆਉਣ ਦੀ, ਕਿਤੋਂ ਕੋਈ ਪੈਟਰੋਲ ਨਹੀਂ ਮਿਲ ਰਿਹਾ। ਹੁਣ ਇਹ ਪੰਜਾਬ ਦੇ ਮੁੰਡੇ ਆਏ ਹੋਏ ਸੀ, ਉਹ ਵੀ ਕੋਈ ਜੁਗਾੜ ਲਾਉਣ ਗਏ ਨੇ ਇੱਧਰਲੇ ਪਾਸੇ ਵੀ ਜੈਕ ਲਾ ਕੇ ਕਿਤੋਂ ਪੈਟਰੋਲ ਮਿਲ ਜੇ, ਉਹਨਾਂ ਨੂੰ ਵੀ ਕਿਸੇ ਪਾਸੇ ਪੈਟਰੋਲ ਨਹੀਂ ਮਿਲ ਰਿਹਾ। ਸਾਰੀਆਂ ਗੱਡੀਆਂ ਵੀ ਇੱਥੇ ਖੜ੍ਹੀਆਂ ਨੇ, ਜਿਨ੍ਹਾਂ ਨੇ ਇੱਧਰ ਨੂੰ ਜਾਣਾ ਸੀ ਉਹ ਵੀ ਇੱਥੇ ਖੜ੍ਹੇ ਨੇ, ਜਿਹੜੇ ਉੱਪਰੋਂ ਮੁੜ ਕੇ ਆਏ ਨੇ ਉਹਨਾਂ ਵਾਸਤੇ ਵੀ ਇੱਧਰਲੇ ਪਾਸੇ ਦਾ ਪੈਟਰੋਲ ਪੰਪ ਪਹਿਲਾਂ ਸੀ। ਹੁਣ ਉਹਨਾਂ ਨੂੰ ਜਾ ਕੇ ਪੈਟਰੋਲ ਪੰਪ ਮਿਲਣਾ ਮਨਾਲੀ ਦੇ ਵਿੱਚ, ਮਨਾਲੀ 'ਚ ਟਰੈਫਿਕ ਬਹੁਤ ਜ਼ਿਆਦਾ ਆ ਅਤੇ ਪੀਕ ਸੀਜ਼ਨ ਦੇ ਵਿੱਚ ਇਹੋ ਜਿਹੇ ਟਾਈਮਾਂ ਦੇ ਵਿੱਚ ਤਾਂ ਯਾਰ ਆਹੀ ਕੁਛ ਹੀ ਹੁੰਦਾ ਇੱਥੇ ਲੇਹ ਲੱਦਾਖ ਵਾਲੇ ਟੂਰ ਵਾਲੇ ਪਾਸੇ ਨੂੰ, ਖਾਸ ਕਰਕੇ ਜੂਨ ਜੁਲਾਈ, ਕਿਉਂਕਿ ਹੁਣ ਜਵਾਕਾਂ ਦੀਆਂ ਛੁੱਟੀਆਂ ਹੋਈਆਂ ਪਈਆਂ ਨੇ ਅਤੇ ਮਨਾਲੀ ਮਨੂਲੀ ਭਰਿਆ ਪਿਆ, ਪੈਟਰੋਲ ਦੀ ਲਾਗਤ ਬਹੁਤ ਜ਼ਿਆਦਾ ਆ ਅਤੇ ਸ਼ਾਰਟੇਜ ਹੋ ਗਈ ਤਾਂ ਕਰਕੇ। ਆਹ ਪੀਪੀਆਂ ਮੇਰੇ ਸਿਰ 'ਤੇ ਟੰਗੀਆਂ ਹੋਈਆਂ ਨੇ ਜੇ ਕਿਸੇ ਨੇ ਪੈਟਰੋਲ ਲੈ ਕੇ ਜਾਣਾ ਇੱਧਰਲੇ ਪਾਸਿਓਂ, ਕਿਉਂਕਿ ਇੱਥੇ ਆਖਰੀ ਪੈਟਰੋਲ ਪੰਪ ਆਉਂਦਾ। ਲੋ ਜੀ, ਰਾਹ ਦੇ ਵਿੱਚ ਦੀ ਇੱਕ ਗੱਡੀ ਵਾਲੇ ਲੰਘ ਰਹੇ ਸੀ, ਗੱਡੀ ਵਾਲੇ ਕਹਿੰਦੇ ਵੀ ਅਸੀਂ ਐਕਸਟਰਾ ਤੇਲ ਲੈ ਲਿਆ ਸੀ ਪਰ ਅਸੀਂ ਗਏ ਨਹੀਂ ਹੈਗੇ ਗਾਂਹ। ਇਹ 5 ਲੀਟਰ ਤੇਲ ਆ, ਕੈਨੀ ਹੈਗੀ ਆ ਇਹ 250 ਰੁਪਈਆਂ ਦੀ, ਉਹਨਾਂ ਨੇ 750 ਰੁਪਈਆਂ ਦੇ ਵਿੱਚ ਮੈਨੂੰ ਇਹ ਦਿੱਤਾ ਅਤੇ 500 ਰੁਪਏ ਦਾ ਤੇਲ ਹੋ ਗਿਆ, 250 ਰੁਪਏ ਦੀ ਕੈਨੀ ਹੋ ਗਈ। ਪਰ ਫਾਇਦਾ ਕੋਈ ਇਹਦੇ ਨਾਲ ਵੀ ਨਹੀਂ, ਮਤਲਬ ਚਲੋ ਕੁਛ ਤਾਂ ਮਿਲਿਆ ਵੀ ਜੇ ਮਾੜੇ ਮੋਟੇ ਚੱਕਰ ਚੁੱਕਰ ਲਾਉਣੇ ਪੈ ਗਏ ਉਹਨਾਂ ਪਰਾਂ, ਉਹਦੇ ਨਾਲ ਆਪਾਂ ਨੇੜੇ ਤੇੜੇ ਪਹੁੰਚ ਜਾਂਗੇ, ਪਰ ਅੱਗੇ ਨਹੀਂ ਜਾ ਸਕਦੇ। ਆਪਾਂ ਨੂੰ ਘੱਟੋ ਘੱਟ 15 ਲੀਟਰ ਤੇਲ ਚਾਹੀਦਾ, 3 ਕੁ ਲੀਟਰ ਮੇਰੇ ਟੈਂਕੀ 'ਚ ਹੈਗਾ, 5 ਲੀਟਰ ਇਹ ਆ, 7-8 ਲੀਟਰ ਹੋਰ ਚਾਹੀਦਾ ਆਪਾਂ ਨੂੰ। ਓਏ ਉਹਨੂੰ ਪੈਸੇ ਤਾਂ ਦੇ ਦਈਏ, ਤੁਸੀਂ ਕਰਿਆ ਬਸ, ਮੈਂ ਫਿਰ ਆਪਦਾ ਨਿਬੇੜਦਾ।
ले जाना जल्दी, रुकना नहीं यहाँ पे।
ਆਹ ਦੇਖੋ, ਠੀਕ ਆ, thank you ਬਾਈ। ਲੈ ਬਾਈ, ਸਾਰੇ ਲੋਕਾਂ ਨੇ ਜ਼ੋਰ ਲਾ ਲਾ ਥੱਕ ਗਏ, ਆਪਾਂ ਤਾਂ ਮੌਜ ਨਾਲ ਮਸਤ ਮਲੰਗਾਂ ਵਾਂਗੂ ਬੈਠੇ ਸੀ। ਹੁਸ਼ਿਆਰਪੁਰ ਤੋਂ ਮੁੰਡੇ ਆਏ, ਉਹਨਾਂ ਨਾਲ ਗਾਂਟੀ ਪਾਈ, ਉਹਨਾਂ ਦੇ ਗਾਹਾਂ ਬੰਦੇ ਜਾਣ ਪਛਾਣ ਦੇ ਸੀ, ਉਹਨਾਂ ਨੇ ਫੋਨ ਫਾਨ ਕਰਾਇਆ ਅਤੇ ਕਿਸੇ ਵੀ ਬੰਦੇ ਨੂੰ ਇੱਥੋਂ ਪੈਟਰੋਲ ਨਹੀਂ ਮਿਲ ਰਿਹਾ ਸੀ, ਆਪਾਂ ਨੂੰ ਪੈਟਰੋਲ ਮਿਲ ਗਿਆ। ਹੁਣ ਆਹ ਮੇਰਾ ਜੈਰੀ can ਫੁੱਲ ਆ, ਠੀਕ ਆ, 13 ਲੀਟਰ ਇਹਦੇ ਵਿੱਚ ਆ, 13 ਤੇ 5 18 ਲੀਟਰ ਆ, ਬਹੁਤ ਆ। ਇਹਨਾਂ ਕਹਿੰਦੇ ਯਾਰ ਬਾਈ ਛੇਤੀ ਛੇਤੀ ਕਰੋ, ਸਾਡੇ ਗਾਲਾਂ ਪੈਣਗੀਆਂ। ਪੈਟਰੋਲ ਇਹਨਾਂ ਕੋਲ ਹੈਗਾ ਸੀ, ਬਸ ਦੇ ਨਹੀਂ ਰਹੇ ਸੀ ਐਮਰਜੈਂਸੀ 'ਚ। ਠੀਕ ਆ ਨਾ, 18 ਲੀਟਰ ਹੋ ਗਿਆ, ਫੇਰ ਵੀ ਪਦਮ ਪੁਦਮ ਤਾਂ ਜਾ ਹੀ ਵੜੂਗਾ।
ਗੰਨਾ ਕਿੱਦਾਂ ਯਾਰ? ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ ਜੀ?
ਬਸ ਵਧੀਆ, ਦੱਸੋ ਤੁਸੀਂ ਕੀ ਹਾਲ?
ਬਹੁਤ ਠੀਕ ਠਾਕ, ਕਿਰਪਾ।
ਕਿੱਥੋਂ ਤੁਸੀਂ?
ਮੈਂ ਸੰਗਰੂਰ ਤੋਂ।
ਹਾਂਜੀ,
ਸੰਗਰੂਰ, ਸੰਗਰੂਰ। ਤੁਸੀਂ?
ਸੂਰਤ ਗੁਜਰਾਤ।
ਸੂਰਤ ਗੁਜਰਾਤ, ਠੀਕ ਹੈ, ਠੀਕ ਹੈ, ਡਾਇਮੰਡ ਸਿਟੀ। ਹਾਂ ਹਾਂ, ਠੀਕ ਹੈ, ਠੀਕ ਹੈ।
ਅੱਗੇ ਪੈਟਰੋਲ ਦੀ ਤਕਲੀਫ ਤੱਕਣੀ ਹੈ?
ਅੱਗੇ ਬਾਈ ਇੱਥੇ ਵੀ ਨਹੀਂ ਪੈਟਰੋਲ ਮਿਲ ਰਿਹਾ ਤੁਹਾਨੂੰ, ਅੱਗੇ ਕਿਤੇ ਪੈਟਰੋਲ ਨਹੀਂ ਮਿਲਣਾ।
ਕਿੰਨੇ ਕਿਲੋਮੀਟਰ ਕਿੱਥੋਂ ਤੱਕ?
ਅੱਗੇ 7 ਕਿਲੋਮੀਟਰ ਪੈਟਰੋਲ ਪੰਪ ਆ, ਉੱਥੇ ਪੈਟਰੋਲ ਨਹੀਂ ਹੈਗਾ। ਉਸ ਤੋਂ ਬਾਅਦ 360 ਕਿਲੋਮੀਟਰ ਬਾਅਦ ਪੈਟਰੋਲ ਪੰਪ ਆ ਲੇਹ ਦੇ ਵਿੱਚ।
ਵਿੱਚ ਤੱਕ ਕੋਈ ਨਹੀਂ ਹੈਗਾ
ਨਾ, ਉੱਥੇ ਲਿਖਿਆ ਵੀ ਹੋਇਆ ਲਾਸਟ ਪੈਟਰੋਲ ਪੰਪ ਆ ਉਹ।
ਸਰ।
ਅੱਜ ਕਿੱਥੇ ਸਟੇ ਕਰਨਾ ਸਰ?
ਸਰ, ਮੈਂ ਜਾਊਂਗਾ ਸ਼ਾਇਦ ਜਿਸਪਾ ਜਾਂ ਫਿਰ ਦਾਰਚਾ।
ਆਪਾਂ ਹੀ ਜਿਸਪਾ ਚੱਲੇ
ਤੁਸੀਂ ਪੰਜਾਬੀ ਬੋਲ ਰਹੇ ਹੋ?
ਜਾਂ ਫਿਰ ਹਾਂ,
ਤੁਸੀਂ ਕਿਵੇਂ ਪੰਜਾਬੀ ਬੋਲ ਲੈਂਦੇ ਹੋ?
ਮੈਂ ਅੰਮ੍ਰਿਤਸਰ ਦਾ।
ਗੁਜਰਾਤ ਰਹਿੰਦੇ ਹੋ?
ਹਾਂ,
ਅੱਛਾ ਜੀ, ਕਮਾਲ ਆ ਯਾਰ।
ਦਰਬਾਰ ਸਾਹਿਬ ਲਾਗੇ ਮਾਸੀ ਦਾ ਘਰ ਨੇ ਤੇ ਕੋਟ ਖਾਲਸਾ ਮੇਰੇ ਨਾਨਕੇ ਹੈ, ਇਸਲਾਮਾਬਾਦ ਮੇ ਦਾਦਕੇ।
ਅੱਛਾ ਜੀ, ਆਏ ਠੀਕ ਹੈ, ਠੀਕ ਹੈ ਬਾਈ। ਇੱਥੇ ਬਾਈ ਪੈਟਰੋਲ ਪੰਪ ਮੁਸ਼ਕਿਲ ਨਾਲ ਦੇ ਰਹੇ ਨੇ।
ਨਹੀਂ, ਉਹ ਦਿੰਦੇ ਪਏ, ਮੈਂ ਉਹੀ ਫੁੱਲ ਕਰਾ ਹੈਗੀ, ਮੈਂ 300 ਦੀ ਰੇਂਜ ਲੰਗੇ ਫੁੱਲ ਕਰਾ ਲਈਏ।
ਹਾਂ, ਛੇਤੀ ਛੇਤੀ ਰੀਫਿਲ ਕਰਾ ਲਓ। ਹਾਂ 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 ਬਾਈ। ਲਓ ਜੀ, ਐ ਰੱਬ ਸਾਥ ਦਿੰਦਾ, ਸਾਰੀ ਦੁਨੀਆ ਜ਼ੋਰ ਲਾ ਕੇ ਹਟ ਗਈ, ਮੈਂ ਮੌਜ ਨਾਲ ਬੈਠਾ ਰਿਹਾ, ਚਾਹ ਚੂ ਪੀ ਗਿਆ, ਵੀਡੀਓ ਐਡਿਟ ਕੀਤੀ, ਗੱਲਾਂ ਬਾਤਾਂ ਲੋਕਾਂ ਨਾਲ ਮਾਰੀ ਗਿਆ। ਤੇ ਰੱਬ ਐਂਡ ਤੇ ਮੁੰਡੇ ਆਏ, ਇਹ ਮੁੰਡੇ ਕਹਿੰਦੇ ਵੀ ਜਿਹੜਾ ਡਰਾਈਵਰ ਤੇਲ ਲੈ ਕੇ ਆਉਂਦਾ ਨਾ ਇੱਧਰਲੇ ਪਾਸੇ ਨੂੰ, ਉਹ ਸਾਡੇ ਪਿੰਡ ਦਾ ਕਹਿੰਦਾ। ਆ ਭੇਡਾਂ ਪਾਲਦੇ ਨੇ ਲੋਕ ਇੱਧਰ ਹਨਾ। ਚੱਲ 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 ਬਾਈ, ਉਹ ਬੱਕਰਿਓ ਮੇਮਣਿਓ ਲੈ ਲਿਓ। ਹੋਰ ਗੱਲਾਂ ਦੀਆਂ ਗੱਲਾਂ, ਭੇਡਾਂ ਬਾਹਲੀਆਂ ਨੇ ਯਾਰ। ਹੱਥ ਨਾਲ ਟਾਈਮ ਭੇਡਾਂ ਦੀ ਛੁੱਟੀ ਦਾ ਹੁੰਦਾ, ਇਸ ਵੇਲੇ ਇਹ ਆਫਿਸ ਤੋਂ ਮੁੜਦੀਆਂ ਨੇ ਤੇ ਜਾਮ ਕਰਕੇ ਰੱਖਦੀਆਂ ਨੇ ਪੂਰਾ। ਲਓ ਜੀ, ਜਿਸਪਾ ਤੋਂ ਆਪਾਂ 3 ਕਿਲੋਮੀਟਰ ਪਹਿਲਾਂ ਖੜ੍ਹੇ ਹਾਂ ਜੀ। ਇਹ ਆਪਣਾ ਕਮਰਾ ਤੇ ਇਹ ਕਾਮਨ ਰੂਮ ਹੈ ਇੱਕ ਤਰ੍ਹਾਂ ਦਾ। ਇਹ ਬੈੱਡ ਮੈਨੂੰ ਦੇਤਾ ਤੇ ਬਾਈ ਕਹਿੰਦਾ ਵੀ ਜੇ ਹੋਰ ਬੰਦੇ ਆਉਣਗੇ ਤਾਂ ਰਾਤ ਨੂੰ ਤੇਰੇ ਨਾਲ ਅਸੀਂ ਐਡਜਸਟ ਕਰ ਦਾਂਗੇ। ਮੈਂ ਕਿਹਾ ਠੀਕ ਹੈ ਸਰ। ਹੁਣ ਅਪਡੇਟ ਇਹ ਆ ਭਾਈ, ਪੈਟਰੋਲ ਆਪਾਂ ਨੂੰ ਮਿਲ ਚੁੱਕਿਆ। ਜਿੰਨੀ ਕੁ ਤੰਗੀ ਪਰੇਸ਼ਾਨੀ ਮੈਨੂੰ ਲੱਗਦਾ ਸੀ ਵੀ ਹੋਊਗੀ, ਅੱਜ ਤਾਂ ਆਪਣੇ ਘੱਟੋ ਘੱਟ 4 4.5 ਘੰਟੇ ਖਰਾਬ ਹੋਏ ਨੇ। ਅਤੇ ਉਦੋਂ ਬਾਅਦ ਫਿਰ ਮੈਂ ਕਮਰੇ ਦੇ ਵਿੱਚ ਹੋਟਲ 'ਚ ਜਾਣ ਲੱਗਿਆ ਸੀ, ਮੈਂ ਔਨਲਾਈਨ ਕਮਰਾ ਬੁੱਕ ਕਰ ਲਿਆ ਸੀ ਉੱਥੇ ਪੈਟਰੋਲ ਪੰਪ ਦੇ ਨੇੜੇ। ਫਿਰ ਉਹ ਹੁਸ਼ਿਆਰਪੁਰ ਵਾਲੇ ਬਾਈ ਆਏ ਨੇ, ਉਹਨਾਂ ਦੇ ਅੱਗੇ ਜਿਹੜੇ ਪੈਟਰੋਲ ਲੈ ਕੇ ਇੱਧਰਲੇ ਪਾਸੇ ਆਉਂਦੇ ਸੀ ਬੰਦੇ ਡਰਾਈਵਰ ਕੈਂਟਰ ਵਾਲੇ, ਉਹਨਾਂ ਨਾਲ ਉਹਨਾਂ ਦੀ ਜਾਣ ਪਛਾਣ ਸੀ। ਫਿਰ ਬਾਈਆਂ ਨੇ ਹੋਰ ਗੱਲਬਾਤ ਕਰ ਕਰਾ ਕੇ ਲਿੰਕ ਲੁੰਕ ਕੱਢ ਕੇ ਪੈਟਰੋਲ ਪੰਪ ਦੇ ਮੈਨੇਜਰ ਨੂੰ, MD ਨੂੰ ਫੋਨ ਕਰਾਇਆ। ਉਹਨਾਂ ਨੇ ਕਿਹਾ ਵੀ ਤੁਹਾਨੂੰ ਪੈਟਰੋਲ ਆਪਾਂ ਦੇ ਦਿੰਦੇ ਹਾਂ, ਪਰ ਜਿਹਨੇ ਜਿਹਨੇ ਪੈਟਰੋਲ ਪੈਂਦਾ ਦੇਖ ਲਿਆ ਉਹਨੂੰ ਸਾਰਿਆਂ ਨੂੰ ਪੈਟਰੋਲ ਦੇਣਾ ਪੈਣਾ। ਉਹ ਕਹਿੰਦੇ ਵੀ ਚੱਲ ਕੋਈ ਨਾ, ਕੇਰਾਂ ਤੁਸੀਂ ਸਾਨੂੰ ਦਿਓ। ਅਤੇ ਉਹ ਬਾਈ ਇੰਨੇ ਵਧੀਆ ਸੀ ਯਾਰ, ਉਹਨਾਂ ਨੇ ਪਹਿਲਾਂ ਆਪਦਾ ਪੈਟਰੋਲ ਜਦੋਂ ਪਹੁੰਚੇ ਨਾ ਪੈਟਰੋਲ ਪੰਪ 'ਤੇ ਲੈਣ, ਨਾਲ ਹੀ ਉਹਨਾਂ ਨੇ ਮੈਨੂੰ ਫੋਨ ਕਰਤਾ ਅਤੇ ਮੈਂ ਹਜੇ ਤੁਰਨ ਹੀ ਲੱਗਿਆ ਸੀ ਆਪਦੇ ਹੋਟਲ ਵਾਲੇ ਪਾਸੇ ਨੂੰ, ਮੈਂ ਵੀ ਸਿੱਧਾ ਨਾਲ ਦੀ ਨਾਲ ਪੈਟਰੋਲ ਪੰਪ 'ਤੇ ਪਹੁੰਚ ਗਿਆ। ਚੌਥੇ ਨੰਬਰ 'ਤੇ ਵਾਰੀ ਮੇਰੀ ਸੀ ਅਤੇ ਪੈਟਰੋਲ ਆਪਾਂ ਲੈ ਲਿਆ। ਇਸ ਟਾਈਮ ਮੇਰੇ ਕੋਲ 20 ਲੀਟਰ ਦੇ ਨੇੜੇ ਤੇੜੇ ਪੈਟਰੋਲ ਆ, ਠੀਕ ਹੈ ਜੀ। ਉਹਨਾਂ ਬਾਈਆਂ ਹੋਰਾਂ ਕੋਲ ਤਾਂ ਘੱਟੋ ਘੱਟ 50 ਲੀਟਰ ਤੇਲ ਪਵਾ ਲਿਆ ਉਹਨਾਂ ਨੇ, ਤਿੰਨ ਬੰਦੇ ਨੇ, 30 ਲੀਟਰ ਉਹ ਕੈਰੀ ਕਰੀ ਫਿਰਦੇ ਨੇ ਅਤੇ 35 40 30 ਕੁ ਲੀਟਰ ਦੇ ਨੇੜੇ ਤੇੜੇ ਉਹਨਾਂ ਦੇ ਮੋਟਰਸਾਈਕਲਾਂ 'ਚ ਲਾ ਲਓ, 50-60 ਲੀਟਰ ਉਹਨਾਂ ਨੇ ਤੇਲ ਲੈ ਲਿਆ। ਹੁਣ ਦੇਖੋ ਸਟੇਟ ਸਟੇਟ ਦਾ ਫਰਕ ਹੁੰਦਾ, ਆਪਾਂ ਕਿਸੇ ਸਟੇਟ ਦਾ ਨਾਂ ਨਹੀਂ ਲੈ ਕੇ ਕਹਿੰਦਾ ਮੈਂ ਗੱਲ, ਇਹ ਆਪਣੇ ਗੁਆਂਢੀ ਸਟੇਟ ਦੀ ਗੱਲ ਆ। ਉੱਥੇ ਬੰਦੇ ਬੈਠੇ ਸੀ, ਮੈਨੂੰ ਪਹਿਲਾਂ ਪੁੱਛਣ ਲੱਗ ਗਏ ਬਾਈ ਪੈਟਰੋਲ ਦਾ ਕੀ ਕਰੇਗਾ? ਮੈਂ ਕਿਹਾ ਬਈ ਮੈਨੂੰ ਤਾਂ ਹਜੇ ਕੋਈ ਪਤਾ ਨਹੀਂ ਪੈਟਰੋਲ ਦਾ ਕੀ ਬਣੂਗਾ, ਮੈਂ ਤਾਂ ਬਹਿ ਕੇ ਵੇਟ ਕਰਦਾ ਵੀ ਜਦੋਂ ਕੋਈ ਹੀਲਾ ਬਣ ਗਿਆ ਆਪਾਂ ਪੈਟਰੋਲ ਲੈ ਲਾਂਗੇ।
ਤੇ ਬਾਅਦ 'ਚੋਂ ਉਹਨਾਂ ਨੂੰ ਕੋਈ ਹੀਲਾ ਬਣ ਗਿਆ ਹੋਣਾ, ਉਹਨਾਂ ਨੇ ਕੋਈ ਗਾਹਾਂ ਦੀ ਗਾਹਾਂ ਫੋਨ ਕਰਕੇ ਲਿੰਕ ਕੱਢ ਲਿਆ ਹੋਣਾ। ਫਿਰ ਮੈਨੂੰ ਦੇਖ ਕੇ ਨਾ ਉਹ ਪਰੇ ਜਾ ਜਾ ਕੇ ਗੱਲਾਂ ਕਰਨ ਲੱਗ ਗਏ ਵੀ ਇਹਨੂੰ ਸੁਣ ਨਾ ਜਾਵੇ ਵੀ ਸਾਡਾ ਜਿਹੜਾ ਪੈਟਰੋਲ ਆ ਕਿਤੇ ਅੱਧਾ ਇਹ ਬਾਈ ਨਾ ਲੈ ਜੇ। ਠੀਕ ਆ, ਮੈਥੋਂ ਥੋੜ੍ਹਾ ਜਿਹਾ ਮਤਲਬ ਓਹਲੇ ਜਿਹੇ ਨਾਲ ਗੱਲ ਕਰਨ ਲੱਗ ਗਏ ਆਪਣੇ ਗੁਆਂਢੀ ਸਟੇਟ ਦੇ ਬੰਦੇ। ਪਰ ਆ ਪੰਜਾਬ ਵਾਲੇ ਬੰਦੇ ਇੰਨੇ ਘੈਂਟ ਸੀ, ਸਪੈਸ਼ਲ ਮੈਨੂੰ ਉਹਨਾਂ ਨੇ ਫੋਨ ਕੀਤਾ, ਕਹਿੰਦਾ ਬਾਈ ਨੰਬਰ ਦੇ, ਤੈਨੂੰ ਅਸੀਂ ਫੋਨ ਕਰ ਦਾਂਗੇ ਜਦੋਂ ਸਾਡਾ ਪੈਟਰੋਲ ਦਾ ਹੀਲਾ ਹੋ ਗਿਆ। ਤੇ ਵੈਸੇ ਇਹਨਾਂ ਕੋਲ ਖੜ੍ਹ ਕੇ ਮੈਂ 5-4 ਮਿੰਟ ਗੱਲਾਂ ਮਾਰੀਆਂ ਸੀ, 5-4 ਮਿੰਟ ਗੱਲਾਂ ਮੈਂ ਉਹਨਾਂ ਕੋਲ ਵੀ ਮਾਰੀਆਂ ਸੀ। ਪਰ ਇਹ ਬੰਦਿਆਂ ਨੇ ਮੇਰਾ ਵਧੀਆ ਦਿਲੋਂ ਕਰਕੇ ਫਿਰ ਆਪਾਂ ਨੂੰ ਬੁਲਾ ਕੇ ਪੈਟਰੋਲ ਦਵਾ ਤਾ। ਹੁਣ ਆਪਣੇ ਕੋਲ 18 ਲੀਟਰ ਪੈਟਰੋਲ ਆ ਤੇ ਸਵੇਰੇ ਆਪਾਂ ਨੂੰ ਦਾਰਚਾ ਵਾਸਤੇ ਨਿਕਲਣਾ ਪਊਗਾ ਸਦੇਹਾਂ, ਕਿਉਂਕਿ ਅੱਗੇ ਜਾ ਕੇ ਇੱਕ ਵਾਈ ਜੰਕਸ਼ਨ ਆਉਂਦਾ। ਬਾਕੀ ਅਪਡੇਟ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਫਿਲਹਾਲ ਹੁਣ ਥੱਕੇ ਹੋਏ ਆ, ਮੋਟਰਸਾਈਕਲ ਤੋਂ ਸਮਾਨ ਲਾਹੀਏ ਤੇ ਪ੍ਰਸ਼ਾਦਾ ਪਾਣੀ ਛਕੀਏ, ਹੈ ਨਾ। ਅਪਡੇਟ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਅੱਜ ਦੇ ਵਲੌਗ ਦੇ ਵਿੱਚ ਤਾਂ ਖੱਜਲ ਖੁਆਰੀ ਹੋਈ ਆ, ਠੀਕ ਆ। ਇੱਕ ਜਿਹੜਾ ਉਹ ਬਾਈ ਤੋਂ ਮੈਂ ਕੈਨੀ ਵਾਲਾ ਪੈਟਰੋਲ ਲਿਆ ਸੀ, ਉਹੀ ਫਿਰ ਉਹੀ ਆ ਵੀ 250 ਰੁਪਈਆਂ ਦੀ ਕੈਨੀ ਸੀ, ਮੈਂ ਉਹ ਬਾਈ ਹੋਰਾਂ ਨੂੰ ਦੇ ਦਿੱਤੀ ਦੂਜਿਆਂ ਨੂੰ। ਮੈਂ ਕਿਹਾ ਬਾਈ ਆਹ ਕੈਨੀ ਤੁਸੀਂ ਰੱਖ ਲਓ, ਹੈ ਨਾ, ਤੇ ਜਿੰਨਾ ਤੁਹਾਡੇ ਕੋਲ ਤੇਲ ਪੈਂਦਾ ਤੁਸੀਂ ਆਪਦਾ ਦੇਖ ਲਓ, ਤੇ ਆਪਣਾ ਤੁਸੀਂ ਇੰਨਾ ਕੰਮ ਕਰਤਾ ਬਹੁਤ ਆ। ਤੇ ਉਦੋਂ ਬਾਅਦ ਬਾਈ ਹੋਰਾਂ ਨਾਲ ਨੰਬਰ ਐਕਸਚੇਂਜ ਹੋ ਗਿਆ, ਅੱਗੇ ਪਿੱਛੇ ਲੋੜ ਲਾੜ ਪੈਂਦੀ ਰਹੀ, ਜਿਹੜੇ ਰੂਟ ਥਾਈਂ ਮੈਂ ਜਾਣਾ ਉਸੇ ਰੂਟ ਥਰੂ ਬਾਈ ਹੋਰਾਂ ਨੇ ਜਾਣਾ। ਤੇ ਜੇ ਉਹ ਆਪਣੀ ਵੀਡੀਓ ਦੇਖਦੇ ਹੋਏ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੇਹ ਲੱਦਾਖ ਦੇ ਐਡਵੈਂਚਰ ਦੀ ਪਹਿਲੀ ਵੀਡੀਓ ਹੀ ਅੱਜ ਕੰਮ ਖਰਾਬ ਕਰ ਗਈ ਸੀ ਤੇ ਸਫ਼ਰ ਸ਼ੁਰੂ ਹੋਣ ਸਾਰ ਹੀ ਖਤਮ ਹੋਣ ਵਾਲਾ ਕੰਮ ਹੋ ਗਿਆ ਸੀ, ਠੀਕ ਹੈ। ਤੇ ਫਿਰ ਵੀ ਰੱਬ ਨੇ ਚਲੋ ਸੁੱਖ ਰੱਖੀ। ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਚਿੱਲ ਮੋਡ ਕਰਕੇ ਬੈਠਾ ਰਿਹਾ। ਮੈਂ ਕਿਹਾ ਜੋ ਹੋਊਗਾ ਦੇਖੀ ਜਾਊ, ਆਥਣ ਤੱਕ ਵੇਟ ਜ਼ਰੂਰ ਕਰਦੇ ਹਾਂ। ਤੇ ਉਹੀ ਗੱਲ ਹੋਈ, ਸ਼ਾਮ ਨੂੰ ਗੱਲ ਬਣ ਗਈ। ਤੇ ਫਿਲਹਾਲ ਹੁਣ ਫੁੱਲ ਹਨੇਰਾ ਹੋਇਆ ਪਿਆ, ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਕਮਰਾ ਮੈਂ 500 ਰੁਪਈਆਂ 'ਚ ਲੈ ਲਿਆ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਬਾਕੀ ਅਪਡੇਟ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।